ਓਹੋ ਪੁੱਤ, ਕੀ ਹੋ ਗਿਆ? ਮੈਂ ਪਾਣੀ ਲਿਆਉਣੀ ਆ, ਖੜ ਜਾ। ਹਾਏ ਹਾਏ, ਲੈ ਪੁੱਤ, ਲੈ ਕੁਰਲੀ ਕਰ ਲੈ। ਉਲਟੀ ਆ ਗਈ?
ਹਾਂ ਮਾਂ।
ਹਾਏ ਹਾਏ, ਚਾਹ ਦੀ ਘੁੱਟ ਦਾ ਕਿਹਾ ਸੀ, ਸਿਰ ਜਿਹਾ ਦੁਖੀ ਜਾਂਦਾ। ਆ ਜਾ।
ਕਰਦੀ ਆ ਭਾਬੀ ਚਾਹ, ਮੈਂ ਵੀ ਉਹਨੂੰ ਚਾਹ ਨੂੰ ਕਹਿ ਕੇ ਆਈ ਆ, ਮੈਂ ਘੁੱਟ ਕੇ ਚਾਹ ਕਰ ਲਾ, ਨਾਲੇ ਨਾ ਮਾਂ ਪੀ ਲੂ, ਨਾਲੇ ਮੈਂ ਪੀ ਲੂੰ।
ਹਜੇ ਕੀਤੀ ਨਹੀਂ, ਕਿਹੜੇ ਵੇਲਿਆਂ ਦੀ ਮੈਂ ਤਾਂ ਡਿੱਕੀ ਜਾਂਦੀ ਆ।
ਲੈ ਮਾਂ, ਉਹ ਤਾਂ ਉੱਧਰ ਬੈਠੀ ਸੀ, ਰੋਈ ਜਾਂਦੀ ਸੀ ਬੈਠੀ।
ਰੋਂਦੀ ਆਪਦੇ ਕਰਮਾਂ ਨੂੰ, ਰੋਣ ਤੋਂ ਸਿਵਾਏ ਉਹਦੇ ਕੋਲੇ ਕੋਈ ਹੋਰ ਕੰਮ ਹੈਗਾ? ਹੂੰ।
ਰੋਂਦੀ ਤਾਂ ਆਪਦੇ ਕਰਮਾਂ ਨੂੰ ਆ ਮਾਂ, ਪਰ ਭਾਬੀ ਨੂੰ ਰੋਂਦੀ ਦੇਖ ਕੇ ਨਾ ਮੈਨੂੰ ਬਾਹਲਾ ਤਰਸ ਆਇਆ ਵੀ ਮਣਾ ਜੇ ਕਿਤੇ ਇਹੀ ਜਵਾਕ ਮੇਰੇ ਨਾ ਹੁੰਦਾ, ਮੇਰੇ ਸਹੁਰੇ ਮੈਨੂੰ ਕੋਸਦੇ ਤੇ ਮੇਰਾ ਮਾਂ ਪਿਓ ਵੀ ਦੁਖੀ ਹੋਣਾ ਸੀ। ਤਾਂਹੀਓ ਮੈਨੂੰ ਤਾਂ ਨਾ ਵਿਚਾਰੀ ਤੇ ਐਂ ਜਿਹੀ ਲੱਗਿਆ ਵੀ ਨਾ ਆਵੇ ਮਣਾ, ਇੰਨਾ ਵੀ ਅੱਤਿਆਚਾਰ ਮਾੜਾ, ਕਾਹਨੂੰ ਟੋਕਣਾ, ਇਹਦੇ ਕਿਹੜਾ ਆਪਦੇ ਵੱਸ ਦੀ ਗੱਲ ਆ। ਜੇ ਜਵਾਕ ਹੁੰਦਾ ਹੋਵੇ ਵਿਚਾਰੀ ਅੱਜ ਨੂੰ ਹੋ ਜਾਂਦਾ, ਕਿਉਂ ਆਪਾਂ ਇਹਨੂੰ ਤੜਫਾਇਆ ਮਾਂ।
ਲੈ, ਤੇਰੀ ਵੀ ਮੈਨੂੰ ਸਮਝ ਨਹੀਂ ਆਉਂਦੀ, ਹੁਣ ਐ ਕਹੀ ਜਾਂਦੀ ਐ ਕਿ ਕਿਉਂ ਆਪਾਂ ਇਹਨੂੰ ਤੜਫਾਇਆ। ਆਪਾਂ ਤੜਫਾਉਂਦੇ ਨਹੀਂ, ਮੈਂ ਤਾਂ ਇਹੀ ਕਹਿੰਦੀ ਆ ਵੀ ਚੱਲ ਕੋਈ ਰੱਬ ਜਵਾਕ ਦੇਵੇ ਤਾਂ ਸਹੀ, ਚਾਹੇ ਧੀ ਦੇ ਦੇ। ਹਾਂ,
ਮਾਂ, ਉਹ ਤਾਂ ਆਪਾਂ ਚਾਹੁੰਦੇ ਇਹਨੂੰ 5 ਸਾਲ ਹੋ ਗਏ, ਜੇ ਰੱਬ ਨੇ ਸੁਣਨੀ ਹੁੰਦੀ ਨਾ ਪਰ ਅੱਜ ਨੂੰ ਜਵਾਕ ਹੋ ਜਾਂਦਾ। ਪਰ ਮਾਂ ਇੱਕ ਗੱਲ ਕਹਾਂ?
ਕੀ ਕਹਿਨੀ ਆ, ਦੱਸ ਦੇ ਭਾਈ ਤੂੰ ਹੁਣ।
ਮਾਂ, ਰੱਬ ਤਾਂ ਹੋਰ ਹੀ ਰੰਗਾਂ ਚ ਰਾਜੀ ਆ। ਰੱਬ ਤਾਂ ਆਪਾਂ ਨੂੰ ਇਹ ਕਹਿੰਦਾ ਵੀ ਜਵਾਕ ਗੋਦ ਲੈ ਲਓ, ਬਹੂ ਦੀ ਗੋਦ ਚ ਜਵਾਕ ਪਾ ਦੋ, ਆਪਣਾ ਘਰ ਖੁਸ਼ੀਆਂ ਨਾਲ ਭਰ ਜੂਗਾ।
ਕਮਲੀਆਂ ਗੱਲਾਂ ਕਰੀ ਜਾਂਦੀ ਆ ਤੂੰ ਵੀ ਧੀਏ, ਕਿਹਦਾ ਜਵਾਕ ਗੋਦ ਲੈ ਲਈਏ ਦੱਸ? ਤੇ ਨਾਲੇ ਭਾਈ ਐਂ ਜੇ ਜੀ ਵੀ ਨਹੀਂ ਕਰਦਾ ਮੇਰਾ ਕਿਸੇ ਦਾ ਜਵਾਕ ਗੋਦ ਲੈਣ ਨੂੰ।
ਮਾਂ, ਮੈਂ ਕਦੋਂ ਕਹਿੰਨੀ ਆ ਵੀ ਕਿਸੇ ਦਾ ਜਵਾਕ ਗੋਦ ਲਈਏ? ਮੈਂ ਤਾਂ ਐਂ ਕਹਿੰਨੀ ਆ ਜੇ ਜਵਾਕ ਵੀ ਆਪਦਾ ਹੋਵੇ, ਗੋਦ ਵੀ ਆਪਦੀ ਹੋਵੇ, ਸੁੱਖ ਨਾਲ ਵਿੱਚ ਬਗਾਨਾਪਣ ਹੋਵੇ ਨਾ, ਫਿਰ ਕਿੰਨੀ ਸੋਹਣੀ ਗੱਲ ਹੋ ਜੂ।
ਆਹ ਕੀ ਕਹੀ ਜਾਂਦੀ ਆ, ਮੈਂ ਤੇਰੀ ਸਮਝਦੀ ਨਹੀਂ ਗੱਲ ਧੀਏ, ਤੂੰ ਮੈਨੂੰ ਸਪਸ਼ਟ ਦੱਸ ਕੀ ਕਹਿਨੀ ਆ।
ਮਾਂ, ਮੈਂ ਤਾਂ ਇਹ ਕਹਿੰਨੀ ਆ ਵੀ ਜਿਹੜਾ ਮੇਰੇ ਕੋਲ ਹੁਣ ਜਵਾਕ ਹੋਊਗਾ ਨਾ, ਮੈਂ ਭਾਬੀ ਦੇ ਗੋਦ ਪਾ ਦੂੰ।
ਲੈ ਹੈ ਲੈ ਕਮਲੀਆਂ ਗੱਲਾਂ ਕਰਦੀ ਨਾ, ਤੂੰ ਤਾਂ ਕਹਿ ਤਾ ਵੀ ਭਾਬੀ ਦੇ ਗੋਦ ਪਾ ਦੂੰ, ਤੇ ਗਾਹਾਂ ਪ੍ਰਾਹੁਣਾ ਮੰਨ ਜੂਗਾ?
ਮਾਂ, ਪ੍ਰਾਹੁਣੇ ਨੂੰ ਤਾਂ ਮੈਂ ਆਪੇ ਮਨਾ ਲੂੰ। ਦੇਖ, ਇਸ ਘਰ ਦਾ ਅੰਸ਼ ਮੇਰੀ ਗੋਦੀ ਰਾਹੀਂ ਹੋਇਆ ਜਾਂ ਭਾਬੀ ਦੀ ਹੋਇਆ, ਹੋਇਆ ਤਾਂ ਉਹ ਆਪਣਾ ਖੂਨ ਹੀ ਆ। ਜੇ ਮੇਰਾ ਜਵਾਕ ਹੋਊ, ਉਹ ਬਗਾਨਾ ਤਾਂ ਨਹੀਂ ਹੋਊਗਾ, ਤੁਹਾਡਾ ਦੋਹਤਾ ਹੋਊਗਾ ਫਿਰ ਵੀ।
ਚੱਲ ਉਹ ਤਾਂ ਗੱਲ ਠੀਕ ਹੈ ਪੁੱਤ, ਐਡਾ ਭਲਾ ਸੋਚਦੀ ਆ ਸਾਡਾ, ਪਰ ਗੋਦ ਵੀ ਲੈ ਲਾਂਗੇ, ਚੱਲ ਤੇਰਾ ਜਵਾਕ ਕਿਹੜਾ ਬੇਗਾਨਾ ਹੈ, ਦੋਹਤਾ ਹੀ ਹੋਇਆ ਸਾਡਾ। ਪਰ ਜਿਹੜੀ ਗੱਲ ਮੈਂ ਸੋਚਦੀ ਸੀ ਵੀ ਕਿੱਥੇ ਤਾਂ ਮੇਰੇ ਪੁੱਤ ਦੀ ਨਿਉ ਜੜ ਵਧਣੀ ਸੀ।
ਓਹੋ ਮਾਂ, ਉਹ ਨਿਆਣੇ ਨੂੰ ਕਿਹੜਾ ਪਤਾ ਹੋਊਗਾ ਵੀ ਮੈਂ ਦੋਹਤਾ ਕਿ ਪੋਤਾ?
ਤੇ
ਆਪਾਂ ਤਾਂ ਉਹੀ ਸੋਚੀ ਜਾਂਦੇ ਹਾਂ ਨਿਉ ਜੜ ਨਿਉ ਜੜ। ਨਾਲੇ ਮੈਂ ਹਮੇਸ਼ਾ ਉਹਦੀ ਭੂਆ ਬਣ ਕੇ ਆਉਂਗੀ, ਮੈਂ ਕਿਹੜਾ ਉਹਨੂੰ ਕਦੇ ਦੱਸਣਾ ਵੀ ਤੂੰ ਮੇਰੇ ਢਿੱਡੋਂ ਜੰਮਿਆ ਸੀਗਾ। ਨਾ ਤੁਸੀਂ ਦੱਸਣਾ, ਜਦੋਂ ਆਪਾਂ ਜਵਾਕ ਨੂੰ ਦੱਸਾਂਗੇ ਨਾ। ਨਾਲੇ ਮੈਂ ਜਨਮ ਦੇ ਕੇ ਬਸ ਉਹਦੀ ਵਗ ਜੂੰਗੀ ਇੱਥੋਂ, ਮੈਂ ਤਾਂ ਬਾਅਦ 'ਚ ਹੀ ਆਉਂਗੀ ਮੂੰਹ ਦੇਖਣ, ਸਵਾ ਮਹੀਨੇ ਬਾਅਦ, ਉਹੀ ਭੂਆ ਜਿਵੇਂ ਆਉਂਦੀ ਹੁੰਦੀ ਆ ਕੱਪੜੇ ਲੱਤੇ ਲੈ ਕੇ।
ਚੱਲ ਇਹ ਤਾਂ ਗੱਲ ਠੀਕ ਹੈ ਧੀਏ ਤੇਰੀ, ਪਰ ਮੈਂ ਵੀ ਸਹਿਮਤ ਹਾਂ ਤੇਰੀ ਗੱਲ 'ਚ। ਜਿਹੜਾ ਆਹ ਕਲ ਮੂੰਹਾਂ ਬੈਠਾ ਘਰੇ ਤੇਰਾ ਪਿਓ, ਇਹ ਨਹੀਂ ਨਾ ਮੰਨਣਾ।
ਮਾਂ ਇਹੀ ਮੈਨੂੰ ਡਰ ਆ। ਮੈਂ ਪਤਾ ਕੀ ਆ, ਭਾਬੀ ਨੂੰ ਚਾਹ ਨੂੰ ਕਹਿਣ ਗਈ ਸੀ, ਭਾਬੀ ਉੱਥੇ ਬੈਠੀ ਰੋਈ ਜਾਂਦੀ ਸੀ। ਮੈਂ ਭਾਬੀ ਨਾਲ ਜਦੋਂ ਇਹ ਗੱਲ ਸਾਂਝੀ ਕੀਤੀ ਵੀ ਮਣਾ ਜਵਾਕ ਨੂੰ ਵੀ ਨਹੀਂ ਹਜੇ ਪਤਾ, ਉਹ ਦੁਨੀਆ ਤੇ ਵੀ ਨਹੀਂ ਆਇਆ, ਕਿਉਂ ਨਾ ਮੈਂ ਆਪਦੇ ਪੇਕਿਆਂ ਵਾਸਤੇ ਕੁਛ ਨਾ ਕੁਛ ਕਰਾਂ। ਦੇਖ ਮਾਂ, ਜੇ ਕੋਈ ਬਗਾਨੀ ਲਿਆਂਦੀ ਨਾ, ਨਾਲੇ ਤਾਂ ਉਹ ਜਵਾਕ ਆਉਣ ਸਾਰ ਹੋ ਜੂ ਅਗਲੀ ਦੇ, ਨਾਲੇ ਸੋਡੇ ਤੇ ਚੌਧਰ ਕਰੂਗੀ, ਨਾਲੇ ਮੈਨੂੰ ਬਗਾਨੀ ਸਮਝਿਆ ਕਰੂ, ਨਾਲੇ ਵਿਚਾਰੀ ਇਹਨੂੰ ਘਰੋਂ ਕੱਢ ਦੂਗੀ, ਆਪਣਾ ਤਾਂ ਘਰ ਪੱਟਿਆ ਜਾਊਗਾ। ਮੈਂ ਤਾਂ ਕਹਿੰਦੀ ਆ ਘਰ ਦੀ ਗੱਲ ਘਰੇ ਹੀ ਰਹਿ ਜੇ, ਇੰਨਾ ਝੱਜੂ ਪਾਉਣ ਨਾਲੋਂ ਜਵਾਕ ਗੋਦ ਪਾ ਕੇ ਮੈਂ ਆਪਦੇ ਸਹੁਰੇ ਭਈ, ਜਵਾਕ ਸੋਡੇ ਘਰੇ, ਹਾਸੀ ਖੇਡੀ ਆਪਣਾ ਪਰਿਵਾਰ ਰਹੂਗਾ।
ਤੂੰ ਤੇਰੀ ਭਾਬੀ ਨਾਲ ਗੱਲ ਕਰ ਲਈ?
ਉਹ ਤਾਂ ਵਿਚਾਰੀ ਮੰਨ ਗਈ, ਹੁਣ ਤਾਂ ਬਾਹਲਾ ਚਾਅ ਚੜਿਆ। ਉਹ ਕਹਿੰਦੀ ਚੰਗਾ ਭੈਣੇ ਹੁਣ ਮੈਨੂੰ ਵਧਾਈਆਂ ਦੇ। ਫਿਰ ਮੈਂ ਉਹਨੂੰ ਵਧਾਈਆਂ ਦੇ ਦਿੱਤੀਆਂ। ਮੈਂ ਕਿਹਾ ਭਾਬੀ ਤੈਨੂੰ ਵਧਾਈਆਂ, ਸੁੱਖ ਨਾਲ ਤੇਰੇ ਨਿੱਕਿਆ ਨਿਆਣਿਆ ਹੋਣ ਵਾਲਾ।
ਅੱਛਾ।
ਬਾਹਲੀ ਖੁਸ਼ ਹੋਈ, ਜਿੰਨੀ ਵੀ ਕਹਦੇ ਭਾਬੀ ਦੇ ਮੂੰਹ ਤੇ ਇੰਨੀ ਖੁਸ਼ੀ ਦੇਖ ਕੇ ਨਾ ਮੈਨੂੰ ਵੀ ਐਂ ਲੱਗਿਆ ਮਣਾ ਇਹ ਤਾਂ ਖੁਸ਼ ਆ, ਪਰ ਹੁਣ ਬੰਟੂ ਦੇ ਬਾਪੂ ਨਹੀਂ ਮੰਨਣੇ, ਇਹ ਮੈਨੂੰ ਵੀ ਡਰ।
ਚੱਲ ਭਾਈ ਗੱਲ ਕਰਕੇ ਵੇਖ ਲੈ ਤੇਰੇ ਪਿਓ ਨਾਲ ਕੀ ਕਹਿੰਦਾ।
ਨਾ ਮਾਂ, ਮੈਂ ਤਾਂ ਭਾਬੀ ਨੂੰ ਕਹਿ ਕੇ ਆਈ ਆ ਕਿ ਮੈਂ ਨੀ ਬਾਪੂ ਨਾਲ ਗੱਲ ਕਰਦੀ, ਤੂੰ ਬੰਟੂ ਨੂੰ ਮਨਾ, ਤੁਸੀਂ ਦੋਨੇ ਜੀ ਬਾਪੂ ਨਾਲ ਗੱਲ ਕਰੋ। ਜੇ ਮੈਂ ਬਾਪੂ ਨਾਲ ਗੱਲ ਕੀਤੀ, ਬਾਪੂ ਮੈਨੂੰ ਕਹੂਗਾ ਕੁੜੀਏ ਜਿੱਥੋਂ ਦਾ ਖੂਨ ਹੈਗਾ ਆਪਦਾ ਉੱਥੇ ਜਾ ਕੇ ਜੰਮ, ਐਂ ਕਰ ਬੋ ਕਰ, ਬਾਪੂ ਮੇਰੀ ਬੇਇੱਜ਼ਤੀ ਜੀ ਕਰ ਦੂਗਾ।
ਚੱਲ ਤੂੰ ਫਿਕਰ ਨਾ ਕਰ, ਇਹ ਗੱਲ ਮੈਂ ਕਰਦੀ ਹਾਂ ਤੇਰੇ ਪਿਓ ਨਾਲ।
ਮਾਂ ਤੇਰੀ ਵੀ ਟਣਕ ਜੀ ਲਾਹੂਗਾ ਉਹ, ਕਿਧਰੇ ਨੀ ਉਹ ਮੰਨਦਾ ਦੋ ਤੈਨੂੰ ਇੱਥੇ ਬਿਠਾਉਣ ਵਾਸਤੇ।
ਹਾਂ।
ਉਹਨੂੰ ਤਾਂ ਇਹ ਆ ਮੇਰੇ ਪੋਤਾ ਹੋਵੇ ਉਹੀ ਵਾਰਸ ਬਣੇ ਸਾਰੀ ਜ਼ਮੀਨ ਜਾਇਦਾਦ ਦਾ, ਪਰ ਇਹ ਨੀ ਸੋਚਦਾ ਵੀ ਦੋਤਾ ਜਾਂ ਪੋਤਾ ਰਹੂਗਾ ਤਾਂ ਤੇਰੇ ਘਰੇ ਸੇਵਾ ਤਾਂ ਸੋਡੀ ਕਰੂਗਾ।
ਨਹੀਂ ਪੁੱਤ, ਇਹ ਤਾਂ ਸਾਰੇ ਦਾਦਾ ਦਾਦੀ ਨੂੰ ਆਈ ਹੁੰਦਾ ਵੀ ਸਾਡੀ ਭਾਈ ਨਿਉ ਜੜ ਹੋਵੇ, ਸਾਡੇ ਘਰ ਦਾ ਵਾਰਸ ਹੋਵੇ, ਐਂ ਤਾਂ ਹੁੰਦਾ ਹੀ ਹੈ ਪੁੱਤ। ਪਰ ਹੁਣ ਕਰੀਏ ਕੀ?
ਮਾਂ ਮੈਂ ਤੇਰੇ ਨਾਲ ਵਾਅਦਾ ਕਰਦੀ ਆ, ਸੱਚੀ ਮੈਂ ਕਦੇ ਨੀ ਐਂ ਕਹਿੰਦੀ ਵੀ ਜ਼ਿੰਦਗੀ 'ਚ ਵੀ ਨੀ ਆਪਣੇ ਇਹ ਗੱਲ ਆਉਂਦੀ ਵੀ ਉਹ ਦੋਤਾ ਕੇ ਪੋਤਾ, ਬਸ ਪੋਤਾ ਬਣ ਕੇ ਰਹੂਗਾ ਉਹ।
ਚੱਲ ਕੋਈ ਨਾ, ਤੇਰੇ ਪਿਓ ਨਾਲ ਗੱਲ ਕਰਕੇ ਵੇਖ ਲੈਣੀ ਮੈਂ ਅੱਜ।
ਤੂੰ ਹੀ ਕਰ ਲੈ ਪਿਓ ਨਾਲ ਗੱਲ, ਮੈਂ ਤਾਂ ਇੱਥੇ ਠੀਕ ਆ। ਨਾਲੇ ਮੈਂ ਮਾਂ ਹੱਥ ਨੇ ਜੇ ਜਾਊਂਗੀ, ਠੀਕ ਆ ਨਾ?
ਚੱਲ ਚੰਗਾ। ਜਾਏਂਗੀ ਅੱਜ?
ਹਾਂ, ਫਿਰ ਤੇਰਾ ਜਵਾਈ ਫੋਨ ਕਰੀ ਜਾਂਦਾ ਵੀ ਆ ਜਾ ਆ ਜਾ, ਕਿਉਂਕਿ ਨਿਆਣੇ ਹੁਣ ਅੱਜ ਤਾਂ ਕਾਲਜ ਵਗ ਗਏ, ਰਾਤ ਵੀ ਉਹ ਲੇਟ ਆਇਆ, ਕਿਸੇ ਪਾਰਟੀ 'ਚ ਗਿਆ ਸੀਗਾ।
ਚੱਲ ਚੰਗਾ ਪੁੱਤ, ਮੈਂ ਗੱਲ ਕਰਕੇ ਵੇਖਦੀ ਹਾਂ ਤੇਰੇ ਪਿਓ ਨਾਲ। ਠੀਕ ਹੈ ਨਾ?
ਠੀਕ ਆ ਮਾਂ, ਕਿਉਂਕਿ ਜਦੋਂ ਨੂੰ ਮੈਂ ਜਾਣਾ ਮੈਨੂੰ ਖੁਸ਼ਖਬਰੀ ਸੁਣਾ ਦੋ।
ਹਾਂ, ਚੰਗਾ ਚੰਗਾ।
ਲੈ ਮਾਂ, ਹੁਣ ਬਾਪੂ ਨੂੰ ਮਨਾ ਲਾ ਤੂੰ, ਮੈਂ ਕਦੋਂ ਕਹਿੰਦੀ ਆ ਕਿ ਮੈਂ ਉਹ ਜਵਾਕ ਨੂੰ ਇਹ ਕਹੂੰਗੀ ਕਿ ਮੈਂ ਤੇਰੀ ਭੂਆ। ਮੈਂ ਤਾਂ ਜਿਉਂ-ਜਿਉਂ ਸਿਆਣਾ ਹੋ ਜਾਊਗਾ ਮੈਂ ਕਹਿ ਦੂੰ ਪੁੱਤ ਮੈਂ ਹੀ ਤੇਰੀ ਮਾਂ ਤੇ ਮੈਂ ਹੀ ਤੈਨੂੰ ਜੰਮ ਕੇ ਇੱਥੇ ਛੱਡ ਕੇ ਗਈ ਸੀ, ਕਿਉਂਕਿ ਜੰਮਦੇ ਦੇ ਨਾਂ ਹੀ ਮੈਂ ਤੇਰੇ 7 ਕਿੱਲੇ ਲਵਾਤੇ ਸੀ, ਉਹ ਵੀ ਪੇਕਿਆਂ ਦੀ ਜ਼ਮੀਨ ਤੇ ਕਬਜ਼ਾ। <laughs> ਦੋ ਰੰਗ ਆ ਮਾਂ ਮੇਰੇ।
ਸਾਰਾ ਦਿਨ ਆ ਫੋਨ 'ਚੋਂ ਵੀ ਨਿਕਲ ਜਾ ਕਰ।
ਉਹ ਵਿਹਲੇ ਬੈਠੇ ਜਾਂ ਤਾਂ ਫਿਰ ਸੌਂ ਜਾਂਦੇ ਆ ਜਾਂ ਇਹਨੂੰ ਦੇਖ ਲੈਂਦੇ ਆ। ਇਹ ਤਾਂ ਇੱਕ ਨਾ ਨਸ਼ਾ ਬਣਿਆ ਹੋਇਆ ਹੋਇਆ।
ਗੇੜਾ ਗੂੜਾ ਤੇ ਖੇਤ ਗੇੜਾ ਗੂੜਾ ਮਾਰਿਆ ਕਰ।
ਖੇਤ ਤੋਂ ਆ ਕੇ ਦੇਖੀ ਦਾ, ਹੁਣ ਖੇਤ ਤਾਂ ਨਹੀਂ ਦੇਖਿਆ ਜਾਂਦਾ ਇੱਥੇ।
ਮੈਂ ਤਾਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਇੱਕ ਗੱਲ ਨਾਲ ਸਾਰਨੇ ਕੀ, ਗੱਲਾਂ ਤਾਂ ਕਈ ਹੋ ਜਾਂਦੀਆਂ, ਦੱਸ ਕੀ ਕਹਿਣੀ।
ਪਹਿਲਾਂ ਸੁਣ ਤਾਂ ਲੈ ਕੀ ਗੱਲ ਕਰਨੀ ਹੈ ਮੈਂ।
ਹਾਂ ਦੱਸੋ ਦੱਸੋ।
ਮੈਂ ਤਾਂ ਐਂ ਕਹਿੰਦੀ ਸੀ ਵੀ ਦੇਖ ਹੁਣ ਆਪਾਂ ਨੂੰ ਇੰਨੇ ਸਾਲ ਹੋ ਗਏ ਜਵਾਕ ਦੇ ਮੂੰਹ ਕੰਨੀ ਦੇਖਦੇ ਨੇ, ਰੱਬ ਨੇ ਨਹੀਂ ਸੁਣੀ ਆਪਣੀ,
ਹਾਂ ਉਹ ਤਾਂ ਹੋ ਹੀ ਗਿਆ ਹੁਣ।
ਤੇ ਜੇ ਆਪਾਂ ਗੋਦ ਲੈ ਲਈਏ ਬੱਚਾ।
ਗੋਦ ਲੈ ਲਈਏ?
ਹਾਂ,
ਗੋਦ ਕਿਹਦਾ ਲਵਾਂਗੇ?
ਕਿਹਦਾ ਤਾਂ
ਉਹ ਆਪਦੇ ਜਵਾਕ ਤਾਂ ਆਪਦੇ ਬਣਦੇ ਨਹੀਂ ਹਨ, ਪਤਾ ਨਹੀਂ ਤੂੰ ਕਿਹਦੀ ਗੋਦ ਕਰੀ ਜਾਂਦੀ ਹੈ ਗੱਲ ਵੀ ਗੋਦ ਲੈ ਲਈਏ।
ਕਿਸੇ ਦੀ ਗੱਲ ਨਹੀਂ ਕਰਦੀ, ਮੈਂ ਤਾਂ ਆਪਣੀ ਗਗਨ ਦੀ ਕਰਦੀ ਹਾਂ।
ਅੱਛਾ, ਗਗਨ ਦੀ ਗੱਲ ਤਾਂ ਤੇਰੀ ਠੀਕ ਹੈ, ਤੈਨੂੰ ਪਤਾ ਦੋਹਤੇ ਦੋਹਤੀਆਂ ਕਿਹੋ ਜਿਹੇ ਹੁੰਦੇ ਨੇ। ਤੂੰ ਤਾਂ ਸਿਆਣੀ ਹੈ ਇਹਨਾਂ ਗੱਲਾਂ 'ਚ, ਬੁੜੀਆਂ ਨੂੰ ਪਤਾ ਹੁੰਦਾ ਜ਼ਿਆਦੇ।
ਕਿਉਂ?
ਉਹ ਦੋਹਤੇ ਤਾਂ ਤੂੰ ਹੀ ਬਸ ਹਰਾਮਖੋਰ ਹੁੰਦੇ ਨੇ, ਉਂਗਲੀ ਫੜ ਕੇ ਕਹਿੰਦੇ ਨੇ ਨਾਨੇ ਨੂੰ ਫੜ ਲੱਤ।
ਓਹੋ, ਮੇਰੀ ਗੱਲ ਸੁਣ, ਉਹਨੂੰ ਕਿਹੜਾ ਪਤਾ ਹੋਊਗਾ, ਹਜੇ ਉਹ ਕਿਹੜਾ ਦੁਨੀਆ ਤੋਂ ਆਇਆ ਦੁਨੀਆ ਤੇ, ਹੈਂ, ਵੀ ਮੈਂ ਇਹਨਾਂ ਦਾ ਦੋਹਤਾ ਹੈ। ਜਦੋਂ ਆਪਾਂ ਜਨਮ ਲੈਣ ਸਾਰ ਬੱਚਾ ਲੈ ਲਾਂਗੇ, ਹੁਣ ਤਾਂ ਇਹ ਹੋਊ ਵੀ ਮੈਂ ਤਾਂ ਇਹਨਾਂ ਦਾ ਬੱਚਾ ਹੈ।
ਇਹ ਨਾ ਜਦੋਂ ਕੋਈ ਵੀ ਬੱਚਾ ਜਾਂ ਕੋਈ ਵੀ ਘਰ ਦਾ ਜਵਾਕ ਵੀ ਸੁਰਤ ਸੰਭਾਲਦਾ, ਉਹਨੂੰ ਸਾਰੀਆਂ ਪਿਛਲੀਆਂ ਗੱਲਾਂ ਦਾ ਹੌਲੀ ਹੌਲੀ ਪਤਾ ਲੱਗ ਜਾਂਦਾ। ਮੇਰੇ ਤਾਂ ਹਿਸਾਬ ਤੋਂ ਬਾਹਰ ਹੈ ਇਹ ਗੱਲ।
ਪਿਛਲੀਆਂ ਗੱਲਾਂ ਦਾ ਦੱਸਣ ਵਾਲੇ ਵੀ ਆਪਾਂ ਹੀ ਆ, ਅਗਲੀਆਂ ਪਿਛਲੀਆਂ ਗੱਲਾਂ। ਹੈਂ।
ਬਾਪੂ ਜੀ, ਮੈਨੂੰ ਬੋਲਣਾ ਤਾਂ ਨਹੀਂ ਚਾਹੀਦਾ ਤੁਹਾਡੇ ਦੋਨਾਂ ਦੀ ਗੱਲ 'ਚ, ਪਰ ਫਿਰ ਵੀ ਨਿੱਕਾ ਮੂੰਹ ਵੱਡੀ ਗੱਲ ਮੈਂ ਕਰਦੀ ਹਾਂ। ਪਲੀਜ਼ ਤੁਸੀਂ ਮੰਨ ਜਾਓ ਬਾਪੂ ਜੀ, ਤੇ ਜੇ ਤੁਸੀਂ ਨਹੀਂ ਮੰਨਦੇ ਨਾ ਫਿਰ ਮੈਨੂੰ ਵੀ ਘਰੋਂ ਬੇਘਰ ਹੋਣਾ ਪਊ। ਇਹ ਤਾਂ ਕਹਿੰਦੇ ਫਿਰ ਤਲਾਕ ਦੇ ਦੇ ਬੰਟੂ ਨੂੰ, ਅਸੀਂ ਨਹੀਂ ਤੈਨੂੰ ਰੱਖਦੇ ਹੈਗੇ।
ਤੂੰ ਪੁੱਤ ਇਹ ਗੱਲ ਕਿਵੇਂ ਕਹੀ ਹੈ ਵੀ ਤੁਸੀਂ ਦੋਨੇ ਗੱਲ ਕਰੀ ਜਾਂਦੇ ਹੋ ਤੇ ਮੈਨੂੰ ਬੋਲਣਾ ਨਹੀਂ ਚਾਹੀਦਾ? ਤੂੰ ਵੀ ਸਾਡੇ ਪਰਿਵਾਰ ਦਾ ਮੈਂਬਰ ਹੈ।
ਹਾਂ ਪੁੱਤ, ਤੇਰਾ ਵੀ ਹੱਕ ਬਣਦਾ ਹੈ।
ਹੈਂ?
ਐਡਾ ਵੱਡਾ ਆਪਾਂ ਫੈਸਲਾ ਲੈ ਰਹੇ ਹਾਂ, ਤੇਰੀ ਵੀ ਰਾਏ ਲੈਣੀ ਸਾਨੂੰ ਜ਼ਰੂਰੀ ਹੈ।
ਹਾਂ ਮਾਂ, ਉਹ ਤਾਂ ਠੀਕ ਆ ਮਾਂ, ਮੈਂ ਤਾਂ ਖੁਸ਼ ਆਂਗੀ ਦੇਖੋ ਗਗਨ ਭੈਣ ਦਾ ਬੱਚਾ ਲੈ ਕੇ। ਬਸ ਮੈਂ ਤਾਂ ਬਾਪੂ ਜੀ ਨੂੰ ਕਹਿੰਦੀ ਸੀ ਵੀ ਬਾਪੂ ਜੀ ਤੁਸੀਂ ਮੰਨ ਜਾਓ, ਜਦੋਂ ਸਾਰੇ ਮੰਨ ਗਏ ਆ ਬਸ ਹੁਣ ਤੁਸੀਂ ਨਾ ਨਾ ਕਰੋ।
ਨਹੀਂ ਮੈਂ ਪੁੱਤ ਜੇ ਤੂੰ ਕਹਿਣੀ ਹੈ ਇਹ ਗੱਲ ਕਿ ਮੈਂ ਹਰ ਟਾਈਮ ਇਹ ਗੱਲ ਨਹੀਂ ਮੈਂ ਕੋਈ ਵੀ ਤੇਰੀ ਫੇਵਰ ਕਰਦਾ ਜਾਂ ਮੈਂ ਤੇਰੇ ਬੰਨੇ ਸੋਚਦਾ ਵੀ ਤੂੰ ਵੀ ਇਸ ਘਰ ਦੀ ਧੀ ਹੈ, ਮੈਂ ਕਦੇ ਤੈਨੂੰ ਨੂੰਹ ਨਹੀਂ ਸਮਝਿਆ।
ਹਾਂਜੀ ਬਾਪੂ ਜੀ, ਉਹ ਤਾਂ ਮੈਨੂੰ
ਜੇ ਤੁਹਾਡੀ ਸਾਰਿਆਂ ਦੀ ਭਾਈ ਇਹ ਰਾਏ ਹੈ ਫਿਰ ਦੇਖ ਲਓ, ਮੈਂ ਵੀ ਤੁਹਾਡੇ ਹੱਕ 'ਚ ਹਾਂ।
ਨਾਲੇ ਫਿਰ ਆਏ ਆ ਵੀ ਆਪਾਂ ਕਿਹੜਾ ਕਿਸੇ ਦਾ ਜਵਾਕ ਲੈਣਾ, ਆਪਣੇ ਘਰ ਦੀ ਕੁੜੀ ਹੈ, ਹਨਾ ਪੁੱਤ?
ਹਾਂਜੀ ਮੰਮੀ ਜੀ, ਇਹ ਤਾਂ ਗੱਲ ਹੈਗੀ ਹੈ।
ਬਸ ਕੱਲ੍ਹ ਨੂੰ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹੜਾ ਫਿਰ ਤੁਸੀਂ ਮੈਂ ਅੱਜ ਤੁਹਾਡੀ ਗੱਲ ਮੰਨ ਲਈ ਤੇ ਫਿਰ ਮੈਨੂੰ ਕੋਈ ਗੱਲਬਾਤ ਐਸੀ ਟੇਢੀ ਮੇਢੀ ਕਰਨੀ ਪਵੇ, ਇਹ ਤੁਸੀਂ ਦੇਖ ਲਓ।
ਲੈ ਦੱਸ, ਟੇਢੀ ਮੇਢੀ ਕਾਹਦੇ ਨਾਲ ਹੋਊਗੀ? ਆਪਾਂ ਪਾਲਾਂਗੇ ਪਲੋਸਾਂਗੇ ਬੱਚੇ ਨੂੰ, ਇੱਥੇ ਆਪਣੇ ਘਰੇ ਸੁਰਤ ਸੰਭਲੂਗੀ ਉਹਦੀ।
ਦੇਖ, ਮੈਂ ਤੈਨੂੰ ਤਾਂ ਜਵਾਬ ਦੇ ਦਿੱਤਾ ਸੀਗਾ, ਠੀਕ ਹੈ ਨਾ, ਤੈਨੂੰ ਪਤਾ ਹੀ ਹੈ। ਤੇ ਇਹ ਹੁਣ ਨੂੰਹ ਰਾਣੀ ਆ ਗਈ, ਜੇ ਇਹਦੀ ਵੀ ਇਹ ਗੱਲ ਦੇ ਰਾਇਤ ਹੈ, ਮੁੰਡੇ ਨਾਲ ਕਰੀਏ ਗੱਲਬਾਤ, ਉਹ ਮੰਨੇ।
ਬਾਪੂ ਜੀ, ਉਹਨਾਂ ਨਾਲ ਤੁਸੀਂ ਗੱਲ ਕਰ ਲਿਓ, ਬਸ ਤੁਹਾਡੇ ਸਿਰ ਤੇ ਆ, ਹੁਣ ਤੁਸੀਂ ਮਨਾਉਣਾ ਉਹਨਾਂ ਨੂੰ, ਕਿਉਂਕਿ ਜੇ ਮੈਂ ਤੁਹਾਨੂੰ ਉਹਨਾਂ ਮੰਮੀ ਜੀ ਦੇ ਬੈਠਿਆਂ ਤੇ ਗੱਲ ਕਹਿ ਦਿੰਦੀ ਹੈਗੀ ਵੀ ਇਹ ਕਹਿੰਦੇ ਜੇ ਤੂੰ ਨਹੀਂ ਬੱਚਾ ਲੈਂਦੀ ਹੈਗੀ ਗਗਨ ਦਾ, ਜਾਂ ਤਾਂ ਅਸੀਂ ਬੰਟੂ ਦਾ ਕਿਸੇ ਹੋਰ ਨਾਲ ਵਿਆਹ ਕਰਾਂਗੇ, ਵੀ ਤੇਰੇ ਚਾਚੇ ਮਾਸੀ ਦੀ ਕੁੜੀ ਕੋਈ ਪੁੱਛ ਲਈ।
ਦੇਖ ਭਾਈ, ਨਾ ਤਾਂ ਮੈਂ ਤਲਾਕ ਤੇ ਰਾਜੀ ਹਾਂ, ਨਾ ਮੈਂ ਵਿਆਹ ਤੇ ਰਾਜੀ ਹਾਂ। ਆਹ ਗੱਲ ਮੈਂ ਕੁਛ ਪਰਸੈਂਟ ਤੁਹਾਡੀ ਹਾਂ ਚਾਹੇ ਉਹਨੂੰ ਬੰਤ ਨੂੰ ਮੈਂ ਮਨਾ ਦੂੰ।
ਠੀਕ ਹੈ ਬਾਪੂ ਜੀ।
ਨਹੀਂ, ਮੇਰੀ ਗੱਲ ਸੁਣ, ਜਦੋਂ ਕੋਈ ਜਵਾਕ ਨਹੀਂ ਹੁੰਦਾ ਇਹਦੇ, ਕੋਈ ਆਪਣੀ ਨਿਉ ਜੜ ਨੇ ਆਪਾਂ ਨੂੰ ਵਾਰਸ ਨਹੀਂ ਮਿਲਦਾ, ਫਿਰ ਤਾਂ ਹੁਣ ਕਹਿਣਾ ਹੀ ਆ ਮੈਂ ਤਾਂ ਵੀ ਭਾਈ ਤੈਨੂੰ ਤਲਾਕ ਦੇ ਕੇ ਹੋਰ ਵਿਆਹ ਲੈਣੇ ਆ, ਜਾਂ ਤੂੰ ਆਪਦੇ ਹੱਥੀਂ ਲਿਆ ਕੋਈ, ਤੂੰ ਵੀ ਰਹਿ ਤੇ ਉਹ ਵੀ ਰਹੀ ਜਾਊ।
ਹਾਂ। ਨਹੀਂ, ਹੁਣ ਤਾਂ ਨਾ, ਹੁਣ ਇਸ ਗੱਲ ਦਾ ਮੇਰੇ ਕੋਲ ਕੋਈ ਜਵਾਬ ਨਹੀਂ। ਜਿਹੜੀਆਂ ਗੱਲਾਂ ਤੁਸੀਂ ਮੈਨੂੰ ਸਾਰੀਆਂ ਕਹਿੰਦੇ ਆ, ਹੁਣ ਤਾਂ ਫਿਰ ਮੇਰਾ ਕਸੂਰ ਬਣਦਾ ਜੇ ਮੈਂ ਨਾ ਮੰਨਾਂ, ਠੀਕ ਹੈ ਨਾ। ਹੁਣ ਤਾਂ ਨੂੰਹ ਰਾਣੀ ਨੇ ਵੀ ਕਹਿ ਤਾ ਮੰਨ ਜੋ, ਫਿਰ ਮੈਨੂੰ ਤਾਂ ਮੰਨਣੀ ਪਊ ਨਾ ਗੱਲ।
ਹਾਂਜੀ।
ਚੱਲ ਬਸ ਠੀਕ ਹੈ ਪੁੱਤ, ਤੇਰਾ ਸਹੁਰਾ ਤਾਂ ਤੇਰੀ ਹਾਂ 'ਚ ਹਾਂ ਹੈ, ਠੀਕ ਹੈ।
ਠੀਕ ਹੈ। ਹਾਂਜੀ, ਮੇਰਾ ਸਹੁਰਾ ਤਾਂ ਮਗਰੋਂ ਆ ਮਾਂ, ਪਹਿਲਾਂ ਪਿਓ ਆ ਮੇਰਾ, ਜਿਹੜਾ ਇੰਨਾ ਜ਼ਿਆਦਾ ਕਰਦੇ ਆ ਮੇਰਾ।
ਹਾਂ ਹਾਂ ਪੁੱਤ, ਹਾਂ।
ਚੱਲ ਸ਼ਾਬਾਸ਼ ਏ ਭਾਈ, ਇਹੋ ਜਿਹੀਆਂ ਨੂੰਹਾਂ ਤਾਂ ਨਾ ਧੀਆਂ ਕਹਿੰਦੀਆਂ ਹੁੰਦੀਆਂ, ਪਿਓ ਨੂੰ ਤਾਂ ਕੋਈ ਕਹਿੰਦੀ ਆ, ਕੰਜਰ ਤੋਂ ਬਿਨਾਂ ਨਹੀਂ ਬੋਲਦੀਆਂ।
ਹਮ,
ਸ਼ਾਬਾਸ਼ ਏ ਭਾਈ, ਤਾਂ ਇੰਨਾ ਤੂੰ ਸਾਡਾ ਮਾਣ ਕਰਿਆ।
ਹਾਂ
ਹਾਂਜੀ ਬਾਪੂ ਜੀ, ਇਹ ਵੀ ਨਾ ਬਸ ਆਪਦੇ ਤੇ ਹੀ ਡਿਪੈਂਡ ਕਰਦਾ ਹੁੰਦਾ, ਬਜ਼ੁਰਗਾਂ ਦੇ ਆਪਦੀ ਸੇਵਾ ਕਰਾਉਣੀ ਹੈ ਕਿਵੇਂ ਨਹੀਂ ਕਰਾਉਣੀ ਹੈ। ਹੁਣ ਜਦੋਂ ਤੁਸੀਂ ਮੈਨੂੰ ਧੀ ਮੰਨ ਲਿਆ, ਮੈਂ ਤੁਹਾਨੂੰ ਪਿਓ ਕਿਉਂ ਨਾ ਮੰਨਾਂ।
ਉਹ ਪੁੱਤਰਾ, ਜੇ ਤੂੰ ਖੁਸ਼ ਹੈ ਤੇ ਅਸੀਂ ਵੀ ਖੁਸ਼ ਹਾਂ।
ਗੱਲ ਸਹੀ ਹੈ।
ਅਸੀਂ ਵੀ ਚਾਹੁੰਦੇ ਹਾਂ, ਕਈ ਗੱਲਾਂ ਨਾ ਮੈਂ ਤੁਹਾਨੂੰ ਕਹਿ ਕੇ ਨਹੀਂ ਸੁਣਾਉਂਦਾ, ਕਿਹੜਾ ਮਾਂ ਬਾਪ ਕਿਹੜਾ ਦਾਦਾ ਦਾਦੀ ਨਹੀਂ ਚਾਹੁੰਦਾ ਵੀ ਸਾਡੇ ਘਰੇ ਰੌਣਕਾਂ ਲੱਗਣ, ਸਾਡੇ ਬੱਚੇ ਪੋਤੇ ਪੋਤੀਆਂ ਹੋਣ, ਹਰੇਕ ਚਾਹੁੰਦਾ ਇਹ ਗੱਲ ਨੂੰ।
ਹਾਂਜੀ ਬਾਪੂ ਜੀ, ਇਹ ਤਾਂ ਗੱਲ ਸਹੀ ਹੈ। ਚਲੋ ਮਾਂ, ਤੁਸੀਂ ਕਰੋ ਗੱਲਾਂ ਤੇ ਮੈਂ ਨਾ ਚਾਹ ਬਣਾ ਕੇ ਲਿਆਉਣੀ ਆ ਘੁੱਟ ਕੇ।
ਹਾਂ ਬਣਾ ਲੈ ਪੁੱਤ, ਚੰਗਾ। ਠੀਕ ਹੈ, ਹੁਣ ਤਾਂ ਬਹੂ ਨੇ ਵੀ ਕਹਿਤਾ।
ਚਲੋ ਬਹੁਤ ਵਧੀਆ, ਹੁਣ ਤੂੰ ਵੀ ਖੁਸ਼ ਹੋਵੇਂਗੀ ਇਸ ਗੱਲ ਤੇ।
ਮੈਂ ਤਾਂ ਖੁਸ਼ੀ ਐ, ਜੇ ਮੈਂ ਖੁਸ਼ ਹਾਂ ਤਾਂ ਹੀ ਤੇਰੇ ਕੋਲੇ ਗੱਲ ਛੇੜੀ ਐ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੇ ਵਧੀਆ ਬਸ ਫਿਰ ਠੀਕ ਹੈ, ਬਸ ਤੁਹਾਡੀ ਰਾਏ ਨਾ ਵਧੀਆ ਹੈ, ਘਰ ਦਾ ਘਰ ਹੈ।
ਹਾਂ ਹੁਣ ਮੇਰੀ ਗੱਲ ਸੁਣ, ਹੁਣ ਬੰਟੂ ਨੂੰ ਤੂੰ ਗੱਲ ਕਰੀ, ਮੈਂ ਤਾਂ ਹਜੇ ਕੀਤੀ ਨੀ ਬੰਟੂ ਕੋਲੇ।
ਹੈਂ। ਕੋਈ ਨਹੀਂ, ਉਹਨੂੰ ਮੈਂ ਕਹਿ ਨਾ, ਮੈਂ ਹੀ ਕਰੂੰਗਾ ਗੱਲ।
ਤੂੰ ਉਹਨੂੰ ਕਹਿ ਦੇਖ ਭਾਈ, ਆਪਾਂ ਕਿਸੇ ਦਾ ਜਵਾਕ ਲੈਣ ਨਾਲੋਂ ਹੈਂ ਹੋਰ ਤੇਰਾ ਵਿਆਹ ਕਰਨ ਨਾਲੋਂ ਚੱਲ ਵਧੀਆ ਗਗਨ ਆਪਣੀ ਕੁੜੀ ਐ, ਬੱਚਾ ਹੋਣ ਸਾਰ ਆਪਾਂ ਆਪਣੀ ਗੋਦ ਪਵਾ ਲਾਂਗੇ।
ਠੀਕ ਹੈ, ਠੀਕ ਹੈ, ਠੀਕ।
ਨਹੀਂ ਠੀਕ ਹੈ, ਬਹੁਤ ਵਧੀਆ ਗੱਲ ਹੈ।
ਹਾਂ, ਤਾਂ ਹੀ ਤਾਂ ਕਹਿੰਦੇ ਹਾਂ, ਚੱਲ ਆਪਾਂ ਵੀ ਐਂ ਹੋ ਜਾਂਗੇ ਵੀ ਅਸੀਂ ਵੀ ਭਾਈ ਪੋਤਾ ਪੋਤੀ ਖੜੇਉਣੇ ਆ।
ਹਾਂ ਨਾ ਹੁੰਦਾ ਹੀ ਹੈ, ਚਾਅ ਤਾਂ ਸਭ ਦੇ ਮਨ 'ਚ ਹੁੰਦਾ।
ਹੈਂ। ਹਾਂ, ਹੁਣ ਆਪਾਂ ਨੂੰ ਕੀ ਚਾਅ ਨੀ, ਸੁੱਖ ਨਾਲ ਕਈ ਸਾਲ ਹੋ ਗਏ ਇਹਨੂੰ ਵਿਆਹੀ ਨੂੰ, ਅੱਜ ਨੂੰ ਪੋਤਾ ਪੋਤੀ ਹੁੰਦੇ ਆਪਾਂ ਖੜੇਆਉਂਦੇ। ਹੈਂ।
ਉਹ ਨਾਲੇ ਰੋਜ਼ ਦੀ ਆਹ ਨਾ ਜਿਹੜੀ ਕਿਰਕਿਰ ਹੁੰਦੀ ਹੈ ਇਹ ਮੁੱਕ ਜੂ।
ਇਹ ਮੁੱਕ ਜੂਗੀ, ਤਾਂ ਹੀ ਤਾਂ ਕਹਿੰਦੀ ਹਾਂ।
ਹੈਂ, ਰੋਜ਼ ਹੀ ਕਦੇ ਮੈਂ ਤੈਨੂੰ ਕੌੜਾ ਬੋਲਣਾ, ਕਦੇ ਤੂੰ ਮੈਨੂੰ ਕੁਛ ਕਹਿਣੀ ਹੈ, ਤੇ ਉਹ ਨੂੰਹ ਰਾਣੀ ਨੂੰ ਮੈਂ ਰਹਿੰਦਾ ਵੀ ਮੇਰੇ ਕਰਕੇ ਲੜਾਈ ਪਈ, ਪਰ ਸਾਰੇ ਕਿਸੇ ਦੀ ਨਹੀਂ ਗੱਲ ਇਹ।
ਫਿਰ ਹੁਣ ਕੀ ਕਰਾਂ, ਮੇਰਾ ਤਾਂ ਢਿੱਡ ਮੱਚਦਾ ਜਦੋਂ ਮੈਂ ਲੋਕਾਂ ਦੇ ਜਵਾਕ ਦੇਖਦੀ ਆਂ ਘਰਾਂ 'ਚ ਅੰਗਣ 'ਚ ਖੇਡਦੇ ਉਹਨਾਂ ਦੇ।
ਨਹੀਂ ਕੋਈ ਗੱਲ ਨਹੀਂ, ਠੀਕ ਹੈ ਤੁਹਾਡੀ ਗੱਲ।
ਹਮ, ਚੰਗਾ ਫਿਰ ਠੀਕ ਹੈ, ਚੱਲ ਹੁਣ ਬੰਟੂ ਆਊਗਾ, ਬੰਟੂ ਕੋਲੇ ਹੌਲੀ ਕੁ ਦਿਨ ਗੱਲ ਕਰ ਲਈ ਤੂੰ।
ਕੱਲ੍ਹ ਨੂੰ ਮੈਂ ਅੱਜ ਇੱਥੇ ਹੋਇਆ ਨਾ ਮੇਰੇ ਕੋਲ ਭੇਜ ਹੀ ਦੇ। ਹੈਂ, ਜੇ ਬਾਹਰ ਗਿਆ ਹੋਇਆ ਤਾਂ ਕੀ ਕਹਿਣਾ।
ਠੀਕ ਹੈ, ਹੈ ਹੀ ਨਹੀਂ ਉਹ ਘਰੇ, ਹੈ ਹੀ ਨਹੀਂ ਘਰੇ।
ਚੱਲ ਠੀਕ ਹੈ, ਜਦੋਂ ਆ ਗਿਆ ਉਦੋਂ ਗੱਲ ਕਰ ਲੂੰ ਮੈਂ।
ਚੰਗਾ ਠੀਕ ਹੈ।
ਆ ਗਈ।
ਹੋਰ ਜੀ, ਆ ਤਾਂ ਗਈ। ਜਵਾਕ ਹੈ ਨਹੀਂ ਘਰੇ, ਕਿੱਧਰ ਗਏ?
ਉਹ ਸਕੂਲ ਗਏ ਹੋਏ ਆ।
ਉਹ ਤਾਂ ਮੈਨੂੰ ਵੀ ਪਤਾ, ਟਾਈਮ ਨਹੀਂ ਹੋਇਆ ਉਹਨਾਂ ਦਾ ਹਜੇ?
ਨਾ ਹਾਲੇ ਹੋਇਆ ਨਹੀਂ ਟਾਈਮ। ਤੇ ਜਿਹੜੀ ਸਕੀਮ ਗਈ ਸੀ ਚੱਲ ਗਈ?
ਅੱਛਾ, ਚੱਲ ਗਈ ਸੁੱਖ ਨਾਲ, ਮੰਨ ਗਈ ਭਾਬੀ, ਕਹਿੰਦੀ ਮੈਂ ਗੋਦ ਪਵਾ ਲੂੰ ਤੇਰਾ ਬੱਚਾ।
ਬਸ ਠੀਕ। ਬਸ ਠੀਕ ਆ ਫਿਰ, ਹੁਣ ਤਾਂ ਸਹੁਰਿਆਂ ਵਾਲੀ ਵੀ ਜ਼ਮੀਨ ਆਪਣੀ ਹੋ ਗਈ।
ਸਹੀ ਗੱਲ ਆ ਜੀ, ਮੈਨੂੰ ਨਹੀਂ ਪਤਾ ਸੀ ਵੀ ਤੁਹਾਡਾ ਇੰਨਾ ਦਿਮਾਗ ਵੀ ਕੰਮ ਕਰਦਾ।
ਠੀਕ।
ਮੈਂ ਤਾਂ ਨਹੀਂ ਤੁਹਾਨੂੰ ਪਤਾ ਵੀ 5 ਕਿੱਲੇ ਆਪਣੇ ਕੋਲੇ ਸੀਗੇ, ਇੱਕ ਆਹ ਨਿੱਕਾ ਨਿਆਣਾ ਹੋ ਜਾਂਦਾ, ਘਰੇ ਰਵੀ ਹੈਗਾ ਸੀ, ਹਜੇ ਆਪਣੀ ਤਾਂ ਜ਼ਮੀਨ ਵੰਡੀ ਜਾਂਦੀ।
ਹੋਰ। ਫਿਰ ਉਹੀ ਤਾਂ ਗੱਲ ਆ, ਹੁਣ ਚੱਲ ਉਹ ਵੀ ਆਪਣੀ ਹੋ ਗਈ, ਜਵਾਕਾਂ ਤਾਂ ਐਸ਼ ਕਰਨਗੇ।
ਸਹੀ ਗੱਲ ਆ, ਆਹ ਤਾਂ ਤੁਹਾਡੀ ਸੋਹਣੀ ਗੱਲ ਆ ਵੀ ਜਵਾਕ ਤਾਂ ਐਸ਼ ਕਰਨਗੇ। ਫਿਰ ਕਿੰਨੇ ਕੁ ਵਜੇ ਆ ਗਏ ਸੀ ਤੁਸੀਂ ਰਾਤ?
ਠੀਕ। ਰਾਤ ਮੈਂ ਆ ਗਿਆ ਸੀ 11 ਕੁ ਵਜੇ।
ਦੇਖ ਲਾ, ਮੈਂ ਤੁਹਾਨੂੰ ਕਿਹਾ ਸੀ 10 ਵਜੇ 10:30 ਉੱਥੇ ਨਾ ਵਜਾਇਓ, ਪਰ ਵਜਾਈ ਦਿੱਤੇ ਹੈਂ।
ਉਹ ਫਿਰ ਮੁੰਡੇ ਬੈਠੇ ਸੀ।
ਅੱਛਾ, ਪਾਰਟੀ ਵਧੀਆ ਚੱਲੀ ਫਿਰ?
ਵਧੀਆ ਚੱਲੀ ਫਿਰ।
ਬਾਹਲੀ ਤਾਂ ਨਹੀਂ ਪੀਤੀ ਪੁੱਤੀ ਸੀ?
ਨਾ ਨਾ ਨਾ।
ਅੱਛਾ, ਠੀਕ ਠੀਕ ਰਹੇ ਹੈ।
ਹੂੰ।
ਖੁਸ਼ਖਬਰੀ ਦੱਸੀ ਉਹਨਾਂ ਨੂੰ ਵੀ ਭਾਬੀ ਮਾਂ ਬਣਨ ਵਾਲੀ ਆ ਕਿ ਦੱਸਿਆ ਹੀ ਨਹੀਂ?
ਨਾ ਹਾਲੇ ਦੱਸਿਆ ਨਹੀਂ।
ਚੱਲ ਦੱਸੀ ਵੀ ਨਾ, ਕਿਉਂਕਿ ਦੇਖ ਆਪਾਂ ਤਾਂ ਹੁਣ ਪੇਕਿਆਂ ਦੇ ਗੋਦ ਪਾ ਦਾਂਗੇ ਇਹ ਜਵਾਕ ਹਨਾ।
ਹਾਂ,
ਹੌਲੀ ਹੌਲੀ ਵਧੀਆ ਹੋਇਆ, ਰੱਬ ਨੇ ਆਪਣੀ ਸੋਹਣੀ ਲੈਤੀ, ਸਾਰੀ ਜ਼ਮੀਨ ਤੇ ਕਬਜ਼ਾ ਆਪਣਾ ਹੀ ਹੋ ਜਾਊਗਾ।
ਇਹ ਤਾਂ ਹੈ।
ਮੈਂ ਕਹਿੰਦੀ ਸੀ ਰੋਟੀ ਖਾ ਲਈ ਸੀ ਤੁਸੀਂ?
ਨਾ ਹਾਲੇ ਤਾਂ ਨਹੀਂ ਕਰਦੀ।
ਅੱਛਾ ਚੱਲ ਮੈਂ ਤੁਹਾਨੂੰ ਨਾਲੇ ਰੋਟੀ ਬਣਾ ਦਿੰਦੀ ਆ, ਨਾਲੇ ਮੈਂ ਘੁੱਟ ਚਾਹ ਦੀ ਬਣਾ ਕੇ ਪੀ ਲੈਣੀ।
ਬਣਾ ਲਿਆ।
ਹਾਂ ਬੈਠੋ ਤੁਸੀਂ ਆਪਦਾ।
ਬਾਪੂ।
ਹਾਂ ਦੱਸ ਭਾਈ।
ਮੈਨੂੰ ਨਾ ਪੈਸੇ ਚਾਹੀਦੇ ਸੀ ਥੋੜੇ ਜਿਹੇ।
ਪੈਸੇ ਤਾਂ ਤੂੰ ਲੈ ਜਾ, ਕਾਹਦੇ ਵਾਸਤੇ ਚਾਹੀਦੇ ਪੈਸੇ?
ਉਹ ਕੰਮ ਜਿਹਾ ਸੀਗਾ ਮੈਨੂੰ ਪੈਸਿਆਂ ਤੇ ਹੀ, ਪੈਸੇ ਜੇਬ 'ਚ ਹੈ ਨਹੀਂ ਤੈਨੂੰ ਪਤਾ।
ਮੈਨੂੰ ਕੰਮ ਦੱਸ, ਕੰਮ ਕੀ ਹੈ?
ਕੰਮ ਤਾਂ ਨਾ ਮਾਂ ਨੇ ਕਿਹਾ ਸੀਗਾ, ਕਹਿੰਦੀ ਸੁਨਿਆਰੇ ਨੂੰ ਨਾ ਕੁਛ ਪੈਸੇ ਦਿਆ, ਕਹਿੰਦੀ ਗਾਂ, ਕਹਿੰਦੀ ਜੋ ਨਿੱਕਾ ਨਿਆਣਾ ਹੋਣ ਵਾਲਾ ਉਹਦੇ ਉਹ ਸਗਲੇ ਜੇ ਬਣਾਉਣੇ ਆ।
ਅੱਛਾ ਅੱਛਾ, ਫਿਰ ਤਾਂ ਵਧੀਆ ਕੰਮ ਵਾਸਤੇ ਮੰਗਦਾ ਪੈਸੇ।
ਹਾਂ, ਉਹ ਵੀ ਤੈਨੂੰ ਪਤਾ ਹੀ ਹੈ ਬਾਪੂ, ਮੈਂ ਕਿਹੜਾ ਫਾਲਤੂ ਖਰਚੇ ਕਰਦਾ।
ਨਹੀਂ ਫਾਲਤੂ ਖਰਚਾ ਤਾਂ ਸਿਰਾ ਨਾ, ਚਾਹੇ ਥੋੜ੍ਹਾ ਜਿਹਾ ਕਰ ਲਈਏ, ਮਾੜਾ ਹੁੰਦਾ।
ਸਹੀ ਗੱਲ ਆ ਬਾਪੂ ਤੇਰੀ।
ਤੇ ਨਾ ਉੱਥੇ ਭੈਤਾ ਹੋਵੇ ਨਾ ਚਾਰ ਪੈਸੇ ਇਕੱਠੇ ਹੋਣ।
ਹਾਂ ਇਹ ਤਾਂ ਹੈ, ਸਹੀ ਗੱਲ ਹੈ।
ਹੈਂ, ਜੇ ਆਪਾਂ ਪੈਸੇ ਨਾਲ ਪਿਆਰ ਕਰਨ ਨੂੰ ਹਟ ਜਾਈਏ ਨਾ ਤੇ ਗਲਤ ਥਾਂ ਤੇ ਲਾਉਣ ਲੱਗ ਜਾਈਏ, ਫਿਰ ਉੱਥੇ ਘਾਟਾ ਹੀ ਘਾਟਾ।
ਹਾਂ ਇਹ ਤਾਂ ਹੈਗਾ, ਉਹ ਤਾਂ ਮੈਂ ਮਾਂ ਨੂੰ ਕਿਹਾ ਵੀ ਸੀਗਾ, ਮੈਂ ਕਿਹਾ ਤਾਂ ਇਹ ਵੀ ਫਾਲਤੂ ਖਰਚਾ ਹੀ।
ਨਾ ਇਹ ਫਾਲਤੂ ਨਹੀਂ, ਇਹੋ ਜਿਹੀਆਂ ਚੀਜ਼ਾਂ ਦੇ ਤਾਂ ਬੰਦੇ ਨੂੰ ਖਰਚ ਕਰਨਾ ਚਾਹੀਦਾ।
ਅੱਛਾ ਠੀਕ ਹੈ ਬਾਪੂ।
ਹੈਂ, ਕਿੰਨੇ ਕੁ ਪੈਸੇ ਦੇਵਾਂ?
ਚੱਲ ਐਂ ਕਰਕੇ ਰਾ ਮੈਨੂੰ 1500 ਰੁਪਇਆ ਦੇ ਦੇ, ਬਾਕੀ ਜਿੱਦੇ ਫੜ ਕੇ ਲਿਆਵਾਂਗੇ ਉਹਦੇ ਦੇ ਦਾਂਗੇ।
ਮੈਂ ਤਾਂ ਕਹਿੰਦਾ ਤੂੰ ਸਾਰੇ ਹੀ ਨਿਮੇੜਿਆ ਤੇ ਉਹਦੇ ਦੇਣੀ ਨਹੀਂ ਪੈਣੀ।
ਚੱਲ ਫਿਰ ਜਿਵੇਂ ਤੇਰੀ ਮਰਜ਼ੀ ਹੈ, ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰ ਲੈ।
ਹੈਂ, ਜੇ ਕੋਈ ਬਾਤ ਘੱਟ ਹੋ ਠੀਕ ਹੈ, ਲੈ ਜੀ। ਆ ਲੈ ਤੂੰ 3000 ਲੈ ਜਾ।
ਚੱਲ ਚੰਗਾ ਬਾਪੂ, ਬਾਕੀ ਜੇ ਕੋਈ ਉੱਤੇ ਥੱਲੇ ਹੋਇਆ ਬਾਅਦ ਚ ਕਰ ਲਾਂਗੇ।
ਉਹ ਐਂ ਹੁੰਦਾ ਨਾ, ਉਹ ਤੋਲਣ ਵੇਲੇ ਪਤਾ ਲੱਗਦਾ ਚੀਜ਼ ਨਾ ਮਾੜੀ ਮੋਟੀ ਕਿ ਸਿਉਣਾ ਚਾਂਦੀ ਹੁੰਦਾ ਜਿਹੜਾ ਮਹਿੰਗਾ ਹੁੰਦਾ ਕੰਮ ਇਹ, ਤੇ ਤੋਲੇ ਤੋਂ ਪਤਾ ਲੱਗੂ ਵੀ ਕਿੰਨੇ ਨੇ ਹੈਂ।
ਹਾਂ ਹਾਂ, ਇਹ ਤਾਂ ਹੈਗਾ। ਠੀਕ ਹੈ, ਚੱਲ ਕੋਈ ਨਾ।
ਬਾਕੀ ਹੋਰ ਧਿਆਨ ਰੱਖ ਵੀ ਇਹ ਤਾਂ ਵਧੀਆ ਥਾਂ ਤੇ ਤੂੰ ਖਰਚ ਕਰ ਰਿਹਾ ਹੈ। ਹੁਣ ਘਰੇ ਮਤਲਬ ਡਿਲੀਵਰੀ ਹੋਊਗੀ, ਖਰਚਾ ਉਹਨੂੰ ਵੀ ਹੋਊਗਾ। ਸਮਝ ਗਿਆ ਗੱਲ?
ਹਾਂ, ਇੱਕ ਮੈਂ ਐਂ ਕਹਿੰਦਾ ਸੀਗਾ ਬਾਪੂ, ਤੇ ਮੈਂਸ ਤਾਂ ਹੁਣ ਦੁੱਧ ਹਟ ਗਈ, ਮੈਂਸ ਲੈ ਲਈਏ ਹੋਰ ਇੱਕ ਫਿਰ?
ਹੂੰ ਹੂੰ ਮੈਂ ਇਸ ਤਰ੍ਹਾਂ ਦੀ ਹੋਰ ਲੈਣੀ ਹੈ, ਇਹਦੀ ਤਾਂ ਹਾਲੇ ਸੇਵਾ ਹੀ ਕਰਨੀ ਪਊ ਆਪਾਂ ਨੂੰ।
ਹਾਂ
ਇਹ ਜਾਂ ਇਹ ਵੇਚ ਦਿੰਦੇ ਆ, ਨਵੇਂ ਸੱਜਰ ਦੁੱਧ ਲਿਆ ਕੋਈ ਸੱਜਰ ਸੂਈ ਲੈ ਆਓ ਹੈਂ, ਤੇ ਇਹਨੂੰ ਵੇਚ ਦਿਓ।
ਚੱਲ ਐਂ ਕਰ ਲਾਂਗੇ, ਸੱਜਰ ਸੂਈ ਦੇਖ ਲਾਂਗੇ ਫਿਰ। ਹਾਂ ਚੱਲ ਫਿਰ ਮੈਂ ਨਾ ਉਹਦੇ ਨਾਲ ਹੈਪੀ ਨਾਲ ਗੱਲ ਕਰ ਲੂੰਗਾ, ਉਹਦੇ ਕੋਲ ਪਸ਼ੂ ਜੇ ਖੜੇ ਆ, ਬਾਕੀ ਉਹ ਜਾਂਦਾ ਰਹਿੰਦਾ ਇੱਧਰ ਉੱਧਰ ਵਪਾਰੀਆਂ ਨਾਲ ਹੈਗਾ ਲਿੰਕ।
ਉਹਨੂੰ ਇੰਨੀ ਗੱਲ ਕਹਿ ਦੀ ਕਿ ਸਾਨੂੰ ਵਧੀਆ ਸੀਲ ਪਸ਼ੂ ਦਵਾਈ।
ਨਾ ਨਾ, ਇਹ ਤਾਂ ਆ ਮੈਸ ਵੀ ਉਹਨੇ ਦਵਾਈ ਸੀਗੀ।
ਹਾਂ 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 ਹਾਂ,
ਚੱਲ ਫਿਰ ਮੈਂ ਜਾਣਾ, ਨਾਲੇ ਤਾਂ ਉਧਰ ਸੁਨਿਆਰੇ ਕੋਲ ਜਾਣਾ, ਨਾਲੇ ਹੈਪੀ ਨਾਲ ਗੱਲ ਕਰ ਲੈਣਾ।
ਠੀਕ ਹੈ ਠੀਕ ਹੈ, ਕਰ ਲੈ।
ਠੀਕ ਆ।
ਚੱਲ ਇੰਨਾ ਕੁ ਤਾਂ ਸਿਆਣਾ ਹੈ, ਮਾਨ ਇੱਜ਼ਤ ਰੱਖਦਾ। ਜੇ ਕੋਈ ਗੱਲ ਕਹਿੰਦੇ ਆ ਨਾ ਜਵਾਬ ਨਹੀਂ ਦਿੰਦਾ ਮੂਹਰੋਂ, ਚਾਹੇ ਕਿਹੋ ਜਿਹੀ ਸੁਭਾਅ ਹੈ ਇਹਦਾ। ਹੋਣਾ ਵੀ ਚਾਹੀਦਾ, ਜਿਹੜੀ ਔਲਾਦ ਮਾਂ ਬਾਪ ਦਾ ਸਤਿਕਾਰ ਕਰਦੀ ਹੈ ਨਾ ਤੇ ਉਹ ਸੁੱਖ ਮਾਣਦੀ ਹੈ, ਸੌਖੇ ਰਹਿੰਦੇ ਨੇ। ਚੱਲ ਸ਼ਾਬਾਸ਼ ਏ ਭਾਈ।
ਓਹੋ ਪੁੱਤ, ਕੀ ਹੋ ਗਿਆ? ਮੈਂ ਪਾਣੀ ਲਿਆਉਣੀ ਆ, ਖੜ ਜਾ। ਹਾਏ ਹਾਏ,
ਹਾਏ।
ਲੈ ਪੁੱਤ, ਲੈ ਕੁਰਲੀ ਕਰ ਲੈ। ਉਲਟੀ ਆ ਗਈ?
ਹਾਂ ਮਾਂ।
ਐਂ ਕੀ ਖਾ ਲਿਆ ਇਹ ਜਾ?
ਖਾਧਾ ਤਾਂ ਕੁਛ ਨੀ ਮਾਂ, ਪਤਾ ਨੀ ਕਿਉਂ ਮੇਰਾ ਤਾਂ ਨਾ ਹੋਰ ਹੀ ਜੀ ਕੱਚਾ ਜਿਹਾ ਹੋਈ ਜਾਂਦਾ।
ਚੱਲ ਐਂ ਕਰ, ਆਪਣੇ ਡਾਕਟਰ ਨਹੀਂ ਆਪਾਂ ਇਹਦੇ ਕੋਲ ਚੱਲੀਏ, ਉਹਨੂੰ ਦਿਖਾ ਲਿਆਉਣੇ ਆ।
ਹਾਂ ਮਾਂ, ਡਾਕਟਰ ਨੇ ਤਾਂ ਕੋਈ ਨੀ ਦਿਖਾ ਆਵਾਂਗੇ, ਮੈਨੂੰ ਲੱਗਦਾ ਤੇਜ਼ਾਬ ਤਜੂਬ ਨਾ ਬਣ ਗਿਆ ਹੋਵੇ।
ਕੋਈ ਨਾ ਪੁੱਤ, ਫਿਰ ਉਹ ਗੋਲੀ ਦੇ ਦੂਗੀ ਤੇਜ਼ਾਬ ਦੀ। ਆਪਾਂ ਚੱਲਦੇ ਆਂ, ਮੈਂ ਗਲਾਸ ਧਰਿਆ ਮਾਂ।
ਠੀਕ ਆ ਮਾਂ, ਕੋਈ ਨੀ ਧਰਿਆ। ਹਾਂ, ਕੀ ਹੋ ਗਿਆ ਮੈਨੂੰ? ਹੋਰੂ ਹੋਰੂ ਜਿਹਾ ਕਾਹਤੋਂ ਹੋਈ ਜਾਂਦਾ ਨਾ, ਕੁਛ ਚੰਗਾ ਲੱਗਦਾ।
ਆ ਜਾ ਧੀਏ, ਚੱਲੀਏ।
ਮੈਂ ਤਾਂ ਨਾ ਮਾਂ ਜਿਹੜਾ ਵੀ ਕੁਛ ਖਾਂਦੀ ਆ ਕੌੜਾ ਕੌੜਾ ਜਿਹਾ ਲੱਗੀ ਜਾਂਦਾ।
ਚੱਲ ਕੋਈ ਨਾ, ਆ ਜਾ ਫਿਰ ਦਿਖਾਇਆ ਵਨੇ ਉਹਨੂੰ।
ਚੱਲ ਮਾਂ।
ਆ ਜਾ ਪੁੱਤ, ਦੇਖ ਲੈ, ਕਹਿੰਦੇ ਹੁੰਦੇ ਆ ਨਾ ਰੱਬ ਦੇ ਘਰ ਦੇਰ ਐ ਹੰਧੇਰ ਨੀ। ਹੁਣ ਤਾਂ ਆਪਾਂ ਦਵਾਈਆਂ ਵੀ ਬੰਦ ਕਰਤੀਆਂ ਸੀ, ਤਾਂ ਵੀ ਰੱਬ ਨੇ ਸੁਣ ਲਈ।
ਸਹੀ ਗੱਲ ਆ ਮਾਂ, ਮੈਂ ਕਹਿੰਦੀ ਹੁੰਦੀ ਸੀ ਨਾ ਬਸ ਜਦੋਂ ਪਰਮਾਤਮਾ ਨੇ ਸੁਣਨੀ ਆ ਉਹਨੇ ਉਦੋਂ ਹੀ ਸੁਣਨੀ ਆ, ਆਪਣੀ ਕਾਹਲੀ ਨਾਲ ਕੁਛ ਨੀ ਹੋਣ ਲੱਗਿਆ।
ਹਾਂ ਚੱਲ ਪੁੱਤ, ਚਾਹੇ ਮੇਰੇ ਘਰੇ ਤਾਂ ਪੋਤੀ ਆ ਜੇ, ਪਰ ਮੇਰੇ ਘਰੇ ਰੌਣਕ ਲੱਗ ਜੇ। ਮੈਨੂੰ ਤਾਂ ਬਲਾਈ ਚਾਅ ਚੜਿਆ ਜਦੋਂ ਮੈਨੂੰ ਡਾਕਟਰਨੀ ਨੇ ਦੱਸਿਆ ਵੀ ਭਾਈ ਇਹ ਤਾਂ ਮਾਂ ਬਣਨ ਵਾਲੀ ਐ।
ਮਾਂ, ਤੁਹਾਨੂੰ ਤਾਂ ਜਿਹੜਾ ਚਾਅ ਚੜਿਆ ਚੜਿਆ, ਮੈਨੂੰ ਵੀ ਦੁੱਗਣਾ ਚਾਅ ਚੜਿਆ। ਕਹਿੰਦੇ ਹੁੰਦੇ ਆ ਜਦੋਂ ਹਨੇਰੀ ਆ ਗਈ ਮੀਂਹ ਦੀ ਵੀ ਆਸ ਆ।
ਹਾਂ ਪੁੱਤ, ਉਹ ਤਾਂ ਕੁਛ ਹੀ ਹੋਵੇ ਚੱਲ।
ਹਾਂ
ਆ ਤਾਂ ਮੈਂ ਕਿਹਾ ਹੀ ਨਹੀਂ ਵੀ ਰੱਬ ਮੈਨੂੰ ਪੋਤਾ ਦੇਵੇ ਪੋਤਾ ਦੇਵੇ, ਮੈਂ ਤਾਂ ਇਹ ਸੋਚਦੀ ਹੁੰਦੀ ਵੀ ਚਾਹੇ ਮੈਨੂੰ ਪੋਤੀ ਦੇ ਦੇ।
ਹਾਂ ਮਾਂ,
ਚੱਲ ਆ ਜਾ, ਆਪਾਂ ਖੁਸ਼ਖਬਰੀ ਘਰੇ ਵੀ ਸੁਣਾਈਏ ਜਾ ਕੇ ਦਵਾ ਦਵ।
ਚੱਲ ਮਾਂ। ਹਾਂ ਮਾਂ, ਆ ਜਾ।
ਬਾਈ ਆ ਖੰਭੇ ਵਾਲਾ ਘਰ ਆ, ਬਸ ਉਹ ਖੰਭੇ ਕੋਲੇ ਰੋਕ।
ਇੱਥੇ ਕੋਈ ਨਾ।
ਹਾਂਜੀ ਹਾਂਜੀ, ਇੱਥੇ ਰੋਕ। ਚੱਲ ਆ ਗਈ, ਮਸਾਂ ਆਈ ਆਂ। ਕਿੰਨੇ ਪੈਸੇ ਹੋ ਗਏ ਬਾਈ?
ਹੋਰ 50 ਰੁਪਏ ਹੋਏ ਜੀ।
50 ਰੁਪਏ ਹੋ ਗਏ। 50 ਰੁਪਏ ਬਾਹਲੇ ਨੀ ਹੋਏ? ਆ ਨੇੜੇ ਜੇ ਤਾਂ ਅੱਡਾ ਗਾ।
ਸਾਰੇ 50 ਲੈਂਦੇ ਆ ਜੀ।
ਚੱਲ ਬਾਈ ਕੋਈ ਨਾ, ਚੱਲ ਕੋਈ ਨਾ, ਮੈਂ ਕਿਹੜਾ ਹੁਣ ਤੇਰੇ ਨਾਲ ਜਿੱਦੂੰਗੀ।
ਰੇਟ ਹੀ 50 ਰੁਪਏ ਚੱਲਦਾ।
ਠੀਕ ਆ ਬਾਈ।
ਆ ਜਾ ਪੁੱਤ,
ਚੱਲ ਮਾਂ।
ਐਂ ਕਰ ਹੁਣ ਤੂੰ ਨਾ ਪੈ ਜਾ।
ਹਾਂ ਮਾਂ, ਠੀਕ ਹੈ ਮਾਂ, ਪੈ ਜਾਂਦੀ।
ਹਾਂ ਆ ਜਾ ਪੁੱਤ।
ਕੋਈ
ਲੈ ਗਗਨ ਕਦੋਂ ਆ ਗਈ?
ਹਾਏ ਹਾਏ, ਆ ਕੇ ਗਾ।
ਆਏ ਹਾਏ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ, ਠੀਕ ਆ?
ਨਾ ਤੂੰ ਕਿਹੜੇ ਵੇਲੇ ਆ ਗਈ?
ਜਦੋਂ ਤੂੰ ਘਰੋਂ ਬਾਹਰ ਸੀ, ਤੈਨੂੰ ਐਂ ਤਾਂ ਪਤਾ ਸੀ ਮਾਂ ਵੀ ਸੁੱਖ ਨਾਲ ਮੇਰੀ ਧੀ ਨੇ ਘਰੇ ਆਉਣਾ, ਘਰੇ ਰਹਿਣਾ ਸੀ। ਨਾਲੇ ਮੇਰੀ ਗੱਲ ਸੁਣ ਭਾਈ, ਹੁਣ ਮੈਨੂੰ ਸੱਤਵਾਂ ਮਹੀਨਾ ਲੱਗਣ ਵਾਲਾ ਗਾ, ਠੀਕ ਆ ਨਾ? ਮੈਨੂੰ ਵਿਦਾ ਕਰਾ ਕੇ ਲਿਆਓ।
ਨਹੀਂ ਲੈ ਆਵਾਂਗੇ, ਕੋਈ ਗੱਲ ਨਹੀਂ, ਪਰ ਅੱਜ ਤਾਂ ਮੈਨੂੰ ਬੜਾ ਚਾਅ ਚੜਿਆ ਪਿਆ, ਧਰਤੀ ਪੈਰ ਨਹੀਂ ਲੱਗਦਾ ਮੇਰਾ ਤਾਂ।
ਉਹ ਤਾਂ ਮੈਨੂੰ ਪਤਾ ਮੇਰੀ ਮਾਂ ਦਾ ਧਰਤੀ ਪੈਰ ਕਿਵੇਂ ਲੱਗੇ, ਤੈਨੂੰ ਪਤਾ ਵੀ ਮੇਰੀ ਧੀ ਆ ਗਈ, ਇਸ ਘਰ ਨੂੰ ਚਿਰਾਗ ਇਸ ਤੇਰੀ ਧੀ ਨੇ ਹੀ ਦੇਣਾ, ਤੇ ਖੁਸ਼ੀ ਕਿਉਂ ਨਹੀਂ ਹੋਊ?
ਨੀ ਧੀ ਦਾ ਵੀ ਚਾਅ ਹੈ, ਪਰ ਚਾਅ ਹੀ ਮੈਨੂੰ ਇੰਨਾ ਹੈ, ਜਿਹੜੀ ਮੈਂ ਤੈਨੂੰ ਗੱਲ ਹੀ ਨਹੀਂ ਦੱਸ ਸਕਦੀ। ਤੂੰ ਤਾਂ ਛੇਤੀ ਛੇਤੀ ਮੈਨੂੰ ਔੜਦੀ ਨਹੀਂ ਵੀ ਤੈਨੂੰ ਮੈਂ ਕੀ ਕਹਾਂ ਕੀ ਨਾ। ਹਾਂ
ਸਹੀ ਗੱਲ ਆ ਮਾਂ, ਕਹਿੰਦੇ ਹੁੰਦੇ ਆ ਜਦੋਂ ਆਪਾਂ ਨੂੰ ਪਤਾ ਲੱਗ ਜੇ ਵੀ ਸਾਡੇ ਘਰੇ ਖੁਸ਼ੀਆਂ ਆਉਣ ਵਾਲੀਆਂ, ਉਦੋਂ ਤਾਂ ਬਾਹਲਾ ਹੀ ਚਾਅ ਹੁੰਦਾ ਤੇ ਚਾਅ ਚੱਕਿਆ ਵੀ ਨਹੀਂ ਜਾਂਦਾ ਹੁੰਦਾ। ਚੱਲ
ਪੁੱਤ ਐਂ ਕਰ, ਇੱਥੇ ਗਰਮੀ ਹੈ, ਜਾਂ ਏਸੀ ਛੱਡ ਕੇ ਅੰਦਰ ਪੈ ਜਾ ਤੂੰ।
ਠੀਕ ਹੈ ਮਾਂ, ਪੈ ਜਾਂਦੀ।
ਹਾਂ ਭੱਗ ਜਾ, ਤੇ ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ ਤੇਰੇ ਵਾਸਤੇ।
ਠੀਕ ਹੈ ਮਾਂ, ਠੀਕ।
ਹਾਂ ਚੰਗਾ।
ਲੈ ਮਾਂ, ਉਹਦਾ ਤੈਨੂੰ ਫਿਕਰ ਹੋ ਗਿਆ, ਜਿਹਨੇ ਇਸ ਘਰ ਨੂੰ ਵਾਰਸ ਦੇਣਾ ਉਹਦਾ ਕੋਈ ਫਿਕਰ ਹੀ ਨਹੀਂ ਵੀ ਚਾਹ ਪੀਤੀ ਹੈ ਜਾਂ ਨਾ ਪੀਤੀ ਹੈ। ਬੁਖਾਰ ਬਖੂਰ ਆ ਭਾਬੀ ਨੂੰ?
ਨਹੀਂ ਨਹੀਂ, ਬੁਖਾਰ ਕਾਹਨੂੰ ਆ ਭਾਈ, ਹੈਂ ਪੁੱਛ ਨਾ, ਫਿਕਰ ਤੇਰਾ ਵੀ ਹੈ ਪਰ ਮੈਨੂੰ ਉਹਦਾ ਵੀ ਹੈ। ਹੁਣ ਮੈਨੂੰ ਤੇਰੇ ਨਾਲੋਂ ਉਹਦਾ ਵੱਧ ਹੈ।
ਕਿਉਂ ਮਾਂ, ਕੀ ਹੋ ਗਿਆ ਇਹ ਜਿਹਾ?
ਸੁੱਖ ਨਾਲ ਸਾਡੀ ਤਾਂ ਰੱਬ ਨੇ ਸੁਣ ਲਈ ਭਾਈ, ਨਿੱਕਾ ਨਿਆਣਾ ਹੋਣ ਵਾਲਾ ਹੈ।
ਸੱਚੀ? ਕੀ ਕਿਹਾ ਵੀ ਭਾਬੀ ਕੋਲ ਬੱਚਾ ਹੋਣ ਵਾਲਾ?
ਹਾਂ ਹੋਰ ਤੇ ਮੈਂ ਤਾਂ ਬਲਾਈ ਖੁਸ਼ੀ ਚੜੀ, ਮੈਂ ਆਖਿਆ ਲੈ ਐਵੇਂ ਤੈਨੂੰ ਕਹਿੰਦੇ ਸੀ ਭਾਈ ਵੀ ਤੇਰਾ ਜਵਾਕ ਗੋਦ ਲੈ ਲਾਂਗੇ, ਚੱਲ ਕਾਹਨੂੰ, ਸੁੱਖ ਨਾਲ ਭਾਈ ਤੇਰੇ ਵੀ ਤਿੰਨ ਹੋ ਜਾਣਗੇ। ਹੈਂ?
ਮਾਂ ਇਹਦਾ ਮਤਲਬ ਭਾਬੀ ਮਾਂ ਬਣਨ ਵਾਲੀ ਆ, ਤੇ ਹੁਣ ਫਿਰ ਆ ਜਵਾਕ ਦਾ ਕੀ ਬਣੂਗਾ?
ਲੈ ਕੁੜੇ, ਇਹਦਾ ਕੀ ਬਣਨਾ, ਇਹ ਤੂੰ ਘਰੇ ਰੱਖ ਲਈ। ਹੈਂ
ਮਾਂ ਹੁਣ ਤੂੰ ਕਹਿੰਦੀ ਆ ਘਰੇ ਰੱਖ ਲਈ, ਪਤਾ ਆਹ 3 ਮਹੀਨੇ ਮੈਂ ਕਿੰਨੇ ਚਾਅ ਨਾਲ ਟਪਾਏ ਆ ਵੀ ਹਾਂ ਵੀ ਜਦੋਂ ਪੈਦਾ ਹੋ ਗਿਆ ਉਦੋਂ ਮੈਂ ਪੇਕੇ ਐਂ ਕਰੂੰ, ਪੇਕੇ ਐਂ ਕਰੂੰ। ਮੇਰੇ ਤਾਂ ਸਾਰੇ ਕਾਸੇ ਤੋਂ ਤੂੰ ਪਾਣੀ ਫੇਰਤਾ ਮਾਂ।
ਪੁੱਤ ਮੈਨੂੰ ਪਤਾ ਹੈ ਤੈਨੂੰ ਚਾਅ ਸੀ ਵੀ ਚੱਲ ਮੇਰੇ ਭਰਾ ਘਰੇ ਕੋਈ ਔਲਾਦ ਨਹੀਂ ਹੁੰਦੀ ਹੈ, ਮੈਂ ਜਵਾਕ ਉਹਨੂੰ ਦੇਵਾਂ, ਫਿਕਰ ਤਾਂ ਬਥੇਰਾ ਸੀ ਤੈਨੂੰ ਹੈ, ਚਾਅ ਬਥੇਰਾ ਸੀ, ਪਰ ਚੱਲ ਜਦੋਂ ਰੱਬ ਨੇ ਉਹਦੀ ਸੁਣ ਲਈ, ਹੁਣ ਕਾਹਨੂੰ ਤੂੰ ਤਕਲੀਫ ਕਰਦੀ ਐ ਐਵੇਂ, ਨਾਲੇ ਐਵੇਂ ਪ੍ਰਾਹੁਣਾ ਕਹੂਗਾ ਤੈਨੂੰ।
ਹਾਂ ਹਾਂ।
ਹੁਣ ਤਾਂ ਭਾਈ ਚਾਹੇ ਨਹੀਂ ਕਹਿੰਦਾ, ਕੱਲ ਕਲਾ ਨੂੰ ਮਿਹਣਾ ਤਾਂ ਮਾਰ ਦੂ, ਲੈ ਮੇਰਾ ਜਵਾਕ ਸੀ ਤੂੰ ਜਾ ਕੇ ਆਪਦੇ ਉਹਨਾਂ ਨੂੰ ਦੇਤਾ ਪੇਕਿਆਂ ਨੂੰ।
ਓਹੋ ਮਾਂ, ਤੂੰ ਤਾਂ ਨਾ ਸਾਨੂੰ ਉਹੀ ਗੱਲ, ਹਜੇ ਤਾਂ ਭਾਬੀ ਦਾ ਬੱਚਾ ਜੱਗ ਤੇ ਵੀ ਨਹੀਂ ਆਇਆ, ਤੂੰ ਸਾਨੂੰ ਪਹਿਲੇ ਹੀ ਪਰਾਏ ਕਰਤਾ। ਨਾਲੇ ਮਾਂ ਪਤਾ ਕੀ ਆ, ਮੈਨੂੰ ਇਹ ਦੁੱਖ ਨਹੀਂ ਵੀ ਭਾਬੀ ਦੇ ਬੱਚਾ ਕਿਉਂ ਹੋਣ ਵਾਲਾ, ਉਹਦੀ ਮੈਨੂੰ ਵੀ ਬਹੁਤ ਖੁਸ਼ੀ ਆ ਵੀ ਚੱਲ ਰੱਬ ਨੇ ਇਹਦੀ ਵੀ ਸੁਣ ਲਈ। ਪਤਾ ਮਾਂ ਰੱਬ ਨੇ ਇਹਦੀ ਕਿਉਂ ਸੁਣੀ ਆ? ਮੇਰੇ ਬੱਚੇ ਕਰਕੇ ਸੁਣੀ ਆ। ਜੇ ਇਹ ਕਰਮਾਂ ਵਾਲੇ ਇਸ ਘਰ 'ਚ ਪੈਰ ਪਊਗਾ ਨਾ ਤਾਂ ਉਹਦੇ ਕੋਲ ਬੱਚਾ ਹੋਣ ਵਾਲਾ। ਕਈ ਕਹਾਵਤਾਂ ਸੁਣੀਆਂ ਨਾ ਤੂੰ, ਪਿੰਡਾਂ ਪਿੰਡਾਂ 'ਚ ਆਏ ਹੋਇਆ ਹੁੰਦਾ, ਅਗਲੀ ਬੱਚਾ ਗੋਦ ਲੈ ਲੈਂਦੀ ਆ, ਫਿਰ 5-7 ਸਾਲਾਂ ਬਾਅਦ ਉਹਦੇ ਵੀ ਬੱਚਾ ਹੋ ਜਾਂਦਾ। ਇਹ ਗੱਲ ਸੱਚੀ ਆ ਮਾਂ, ਤੇ ਇਹ ਤਾਂਹੀਓ ਇਹਦੇ ਜਵਾਕ ਹੋਊਗਾ ਭਾਬੀ ਦੇ, ਕਿਉਂਕਿ ਭਾਬੀ ਨੇ ਉਹਨੂੰ ਵੀ ਗੋਦ ਲੈਣਾ ਪਊ।
ਓਹੋ ਪੁੱਤ, ਉਹ ਤਾਂ ਕੋਈ ਗੱਲ ਨਹੀਂ, ਚੱਲ ਜੇ ਤੂੰ ਬਾਹਲਾ ਕਰੇਂਗੇ ਅਸੀਂ ਗੋਦ ਵੀ ਲੈ ਲਾਂਗੇ, ਪਰ ਮੈਂ ਤਾਂ ਐ ਕਹਿੰਦੀ ਆ ਵੀ ਹਜੇ ਕਿਹੜਾ ਇਹ ਜੱਗ ਤੇ ਆਇਆ ਵੀ ਅਸੀਂ ਗੋਦ ਲੈ ਲਿਆ, ਹਜੇ ਤਾਂ ਸੁੱਖ ਨਾਲ ਤੇਰੀ ਕੁੱਖ 'ਚ ਹੀ ਹੈ। ਚੱਲ ਭਾਈ ਜਿਉਂਦਾ ਬਸਦਾ ਰਹੇ, ਆਪਦੇ ਘਰੇ ਰਹੇ ਇਹ ਜਵਾਕ, ਤਾਂ ਕਹਿੰਦੀ ਆ ਪੁੱਤ ਮੈਂ ਤਾਂ, ਹੋਰ ਕੋਈ ਨਹੀਂ।
ਮਾਂ ਹੋਰ ਤਾਂ ਕੁਛ ਨੀ, ਪਤਾ ਕੀ ਆ, ਮੈਂ ਤਾਂ ਬੇਫਿਕਰੀ ਫਿਰਦੀ ਸੀ ਮੇਰੇ ਧੀ ਹੋ ਜੇ ਪੁੱਤ ਹੋ ਜੇ, ਬਸ ਇਹ ਤਾਂ ਮੇਰੇ ਪੇਕਿਆਂ ਦਾ। ਪਰ ਹੁਣ ਜੇ ਧੀ ਹੋ ਗਈ ਮਾਂ, ਮੇਰੇ ਤਾਂ ਪਹਿਲੀ ਕੁੜੀ ਹੈਗੀ ਆ, ਤੈਨੂੰ ਪਤਾ ਵੀ ਅਗਲਾ ਜਿੰਨੇ ਕਿੱਲੇ ਜ਼ਮੀਨ ਦੇ ਆ ਓਨੇ ਲੱਖ ਮਾਂ ਪਿਓ ਤੋਂ ਭਰਾਉਂਦੇ ਆ। ਮੈਂ ਹਾਏ ਦੋ ਧੀਆਂ ਨੂੰ ਕੀ ਦੇ ਦੂੰ, ਮੇਰੇ ਪੁੱਤ ਕੋਲ ਤਾਂ ਪਹਿਲੇ ਹੀ 5 ਕਿੱਲੇ ਆ।
ਓਹੋ ਕਮਲੀਏ, ਇਹ ਤੂੰ ਫਿਕਰ ਨਾ ਕਰ, ਜੇ ਰੱਬ ਨੇ ਤੈਨੂੰ ਧੀ ਦੇਤੀ ਨਾ ਭਾਈ ਜਿੰਨਾ ਮਰਜ਼ੀ ਖਰਚਾ ਲੱਗੇ ਵਿਆਹ ਤੇ ਉਹ ਸਾਡਾ, ਠੀਕ ਹੈ ਨਾ?
ਮਾਂ ਉਹ ਤਾਂ ਨਾਨਕ ਸ਼ੱਕ ਤੁਸੀਂ ਭਰੋਗੇ, ਉਹ ਤਾਂ ਤੁਹਾਡਾ ਹੱਕ ਹੀ ਹੋਊਗਾ ਕਿ ਜਿੰਨਾ ਖਰਚ। ਮਾਂ ਤੂੰ ਮੈਨੂੰ ਕਾਹਤੋਂ ਤੋੜ ਕੇ ਸਿੱਟਦੀ ਆ? ਤੂੰ ਇਹ ਕਹਿ ਵੀ ਧੀ ਹੋਈ ਭਾਈ ਤੁਸੀਂ ਰੱਖੋਗੇ, ਪੁੱਤ ਹੋਇਆ ਫਿਰ ਤਾਂ ਮੈਂ ਰੱਖ ਹੀ ਲਊਂਗੀ ਬਸ।
ਲੈ ਹੱਦ ਕਰੀ ਜਾਨੀ ਐ, ਨਾਨਕ ਛੱਕ ਕਿਉਂ ਭਰਾਂਗੇ? ਸਾਰਾ ਖਰਚਾ ਹੀ ਜਦੋਂ ਮੈਂ ਤੈਨੂੰ ਕਹਿ ਤਾ ਵੀ ਜਿੰਨਾ ਮਰਜ਼ੀ ਖਰਚਾ ਹੋਵੇ ਸਾਰਾ ਅਸੀਂ ਲਾਵਾਂਗੇ, ਸੁੱਖ ਨਾਲ ਤੇਰਾ ਪਿਓ ਪਿੱਛੇ ਹਟਦਾ ਹੈ?
ਚੱਲ ਮਾਂ ਕੋਈ ਨਾ, ਮੈਂ ਵੀ ਕਹਿੰਦੇ ਹੁੰਦੇ ਆ ਕਿੰਨੀ ਖੁਸ਼ੀ ਦੀ ਗੱਲ ਆ ਹਨਾ, ਮੇਰੇ ਭਰਾ ਦੇ ਘਰ ਵਿੱਚ ਖੁਸ਼ੀਆਂ ਆਈਆਂ, ਮੈਂ ਆਪਦੇ ਬਾਰੇ ਸੋਚੀ ਜਾਂਦੀ ਆ।
ਹਾਂ ਤੇ ਹੋਰ ਤੂੰ ਤਾਂ ਕਮਲੀਏ ਚਾਅ ਮਨਾ ਵੀ ਕਿੱਥੇ ਤਾਂ ਮੈਂ ਕਹਿੰਦੀ ਸੀ ਚੱਲ ਮੈਂ ਆਪਦਾ ਜਵਾਕ ਦੇਊਂ, ਹੈ ਕਿੱਥੇ ਚੱਲ ਇਹਨਾਂ ਦੀ ਰੱਬ ਨੇ ਸੁਣ ਲਈ। ਤੂੰ ਐ ਨਾ ਕਰ, ਚੱਲ ਤੂੰ ਅੰਦਰ ਆ, ਆ ਜਾ ਮੈਂ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਦੋਨਾਂ ਵਾਸਤੇ ਦੁੱਧ 'ਚ ਪੱਤੀ ਪਾ ਕੇ।
ਮਾਂ ਮੈਂ ਨਾ ਐਡਾ ਬੈਗ ਚੱਕ ਕੇ ਲਿਆਈ ਸੀ, ਤੈਨੂੰ ਪਤਾ ਅੱਡੇ ਤੋਂ ਬਾਹਰ ਨਿਕਲ ਕੇ ਮੈਨੂੰ ਆਟੋ ਮਿਲਿਆ, ਫਿਰ ਮੈਂ ਤਾਂ ਥੱਕ ਗਈ, ਫਿਰ ਮੈਂ ਇੱਥੇ ਹੀ ਆਰਾਮ ਕਰਨ ਬਹਿ ਗਈ। ਚੱਲ ਕੋਈ ਨਾ, ਤੂੰ ਚੱਲ, ਮੈਂ ਅੰਦਰ ਹੀ ਆਉਣੀ ਆ।
ਆ ਜਾ ਆ ਜਾ ਆ ਜਾ, ਮੈਂ ਅੰਦਰ ਨਹੀਂ ਆਂਦੀ, ਮੈਂ ਦੁੱਧ 'ਚ ਪੱਤੀ ਤੁਹਾਡੇ ਦੋਨਾਂ ਵਾਸਤੇ ਪਾ ਕੇ ਲਿਆਉਣੀ ਆ ਪੁੱਤ।
ਭਾਬੀ ਨੂੰ ਦੇ ਦੁੱਧ 'ਚ ਪੱਤੀ ਪਾ ਕੇ। ਹਾਂ ਹਾਂ ਮਾਂ, ਮੈਂ ਵੀ ਪੀ ਲੂੰਗੀ। ਇਹ ਤਾਂ ਉਹ ਗੱਲ ਹੋ ਗਈ ਨਾ, ਵੀ ਪਿੰਡ ਵੱਜਿਆ ਨੀ, ਮੰਗ ਤੇ ਪਹਿਲਾਂ ਆ ਗਏ ਹੈਂ। ਮੇਰੇ ਪੁੱਤ ਨੇ ਤਾਂ ਹਜੇ ਇਸ ਜੱਗ ਤੇ ਪੈਰ ਵੀ ਨਹੀਂ ਧਰਿਆ ਤੇ ਸ਼ਰੀਕ ਉਹਦੇ ਪਹਿਲਾਂ ਜੰਮ ਪੈਣਗੇ। ਇਹ ਮੈਂ ਕਦੇ ਵੀ ਨਹੀਂ ਹੋਣ ਦਿੰਦੀ। ਗਗਨ ਇਸ ਘਰ ਦਾ ਵਾਰਸ ਮੇਰਾ ਬੱਚਾ ਹੀ ਬਣੂਗਾ, ਚਾਹੇ ਧੀ ਹੈ ਚਾਹੇ ਪੁੱਤ ਹੈ। ਇਸ ਘਰ ਦੀ ਜ਼ਮੀਨ ਜਾਇਦਾਦ ਤੇ ਤੇਰਾ ਹੀ ਹੱਕ ਆ। ਮੈਂ ਕਦੇ ਵੀ ਨਹੀਂ ਚਾਹੁੰਦੀ ਕਿ ਕਿਸੇ ਹੋਰ ਦਾ ਹੱਕ ਹੋਵੇ। ਇਹਨੂੰ ਜੱਗ ਤੇ ਆਉਣ ਤੋਂ ਪਹਿਲੇ ਨਾ ਮਿਟਾਤਾ ਨਾ, ਮੇਰਾ ਨਾਂ ਗਗਨ ਨਹੀਂ ਹੈਗਾ। ਜੇ ਕੋਈ ਜੱਗ ਤੇ ਆਊਗਾ, ਉਹ ਤਾਂ ਬਸ ਮੇਰੀ ਕੁੱਖ 'ਚ ਹੀ ਆਊਗਾ। ਖੁਸ਼ੀ ਹੋ ਜਾ। ਮਾਂ ਤਾਂ ਦੇਖ ਕਿੰਨੀ ਖੁਸ਼ ਆ। ਮੈਂ ਵੀ ਖੁਸ਼ ਸੀ ਵੀ ਹਾਂ ਇਹਨਾਂ ਨੇ ਬੱਚਾ ਗੋਦ ਪਾ ਲੈਣਾ, ਪਰ ਨਹੀਂ, ਮਾਂ ਤਾਂ ਹੁਣੀ ਮੁੱਕਰ ਗਈ। ਹਜੇ ਖਣੀ ਉਹਨੂੰ ਦਿਨ ਟੱਪੇ ਆ ਖਣੀ ਨਾ।